ਆਸਟ੍ਰੇਲੀਅਨ ਲੋਕਾਂ ਦੇ ਇੱਕ ਸਮੂਹ ਨੇ 31 ਅਗਸਤ ਨੂੰ March for Australia ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਵੱਡੇ ਪੱਧਰ ਉੱਤੇ ਪ੍ਰਵਾਸ ਨੂੰ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਮਾਰਚ ਦੇ ਚਲਦੇ ਆਸਟ੍ਰੇਲੀਆ ਵਿੱਚ ਵਸਦੇ ਪ੍ਰਵਾਸੀਆਂ ਦੇ ਦਿਲਾਂ ਵਿੱਚ ਫਿਕਰ ਹੈ ਤੇ ਕਈ ਲੋਕ 31 ਅਗਸਤ ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਵੀ ਗੱਲ ਕਰ ਰਹੇ ਹਨ। ਕੀ 31 ਅਗਸਤ ਬਾਰੇ ਆਨਲਾਈਨ ਮਿਲ ਰਹੀ ਜਾਣਕਾਰੀ ਸਹੀ ਹੈ ਜਾਂ ਗਲਤ? ਆਓ ਇਸ ਬਾਰੇ ਜਾਣਦੇ ਹਾਂ। ਆਸਟ੍ਰੇਲੀਆ ਲੋਕਾਂ ਦੇ ਇੱਕ ਹਿੱਸੇ ਵਜੋਂ 31 ਅਗਸਤ ਨੂੰ ਮਾਸਿਕ ਪ੍ਰਵਾਸ ਦੇ ਵਿਰੋਧ ਵਿੱਚ March for Australia ਦਾ ਐਲਾਨ ਕਰਨ ਤੋਂ ਬਾਅਦ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਕਈ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹ ਸੁਰੱਖਿਆ ਚਿੰਤਾਵਾਂ ਕਾਰਨ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਬਚ ਰਹੇ ਹਨ। ਇਸ ਵਿਰੋਧ ਪ੍ਰਦਰਸ਼ਨ ਨੇ ਪ੍ਰਵਾਸੀਆਂ ਦੀ ਸੁਰੱਖਿਆ ਤੇ ਚਿੰਤਾਵਾਂ ਵਧਾ ਦਿੱਤੀਆਂ ਹਨ। ਭਾਈਚਾਰੇ ਦੇ ਲੀਡਰਾਂ ਨੇ ਵਧਦੀ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਦੇ ਵਿਚਕਾਰ ਸ਼ਾਂਤੀ ਦੀ ਅਪੀਲ ਕੀਤੀ ਹੈ। ਭਾਰਤ ਤੋਂ ਇੱਕ ਪ੍ਰਵਾਸੀ ਭਾਵੇਸ਼, ਜੋ ਕਿ ਮੈਲਬਨ ਦੇ ਵਿੱਚ ਊਬਰ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਦੱਸਿਆ ਹੈ ਕਿ ਵਿਰੋਧ ਪ੍ਰਦਰਸ਼ਨ ਕਾਰਨ ਉਸ ਦਾ ਕਾਰੋਬਾਰ ਖਤਮ ਹੋ ਸਕਦਾ ਹੈ। ਉਸਨੇ ਕਿਹਾ ਹੈ ਕਿ ਵੀਕਐਂਡ ਉਸ ਦੇ ਲਈ ਇੱਕ ਚੰਗਾ ਕਾਰੋਬਾਰੀ ਦਿਨ ਹੁੰਦਾ ਹੈ, ਹਾਲਾਂਕਿ ਆਉਣ ਵਾਲੇ ਵੀਕਐਂਡ ਤੇ ਉਹ ਕੰਮ ਨਹੀਂ ਕਰੇਗਾ। ਉਸਨੇ ਕਿਹਾ ਕਿ ਮੈਂ ਆਪਣੀ ਸੁਰੱਖਿਆ ਲਈ ਚਿੰਤਤ ਹਾਂ, ਮੈਂ ਲੋਕਾਂ ਤੋਂ ਕੋਈ ਵੀ ਟਿੱਪਣੀ ਨਹੀਂ ਸੁਣਨਾ ਚਾਹੁੰਦਾ। ਵਿਰੋਧ ਪ੍ਰਦਰਸ਼ਨ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਅਨਿਸ਼ਚਿਤਤਾ ਹੈ ਤੇ ਬਹੁਤ ਜ਼ਿਆਦਾ ਸਕੈਰੀ ਵੀ ਹੈ। ਇਸ ਤੇ ਮਾਨਵਤਾਵਾਦੀ ਅਤੇ ਟਰਬਨ ਫਾਰ ਆਸਟ੍ਰੇਲੀਆ ਦੇ ਸੰਸਥਾਪਕ ਅਮਰ ਸਿੰਘ ਨੇ ਕਿਹਾ ਹੈ ਕਿ ਵਿਰੋਧ ਪ੍ਰਦਰਸ਼ਨ ਗਲਤ ਜਾਣਕਾਰੀ ਵਾਲੀ ਜਗ੍ਹਾ ਤੇ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਪ੍ਰਵਾਸੀਆਂ ਦੁਆਰਾ ਬਣਾਇਆ ਗਿਆ ਹੈ ਅਤੇ ਇਹ ਸੋਚਣਾ ਵੀ ਹਾਸੋਹੀਣਾ ਹੈ ਕਿ ਆਸਟ੍ਰੇਲੀਆ ਉਹਨਾਂ ਤੋਂ ਬਿਨਾਂ ਕੰਮ ਕਰ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਸਾਡੇ ਆਸਟ੍ਰੇਲੀਆਈ ਬਹੁ ਸੱਭਿਆਚਾਰ ਸਮਾਜ ਤੇ ਇੱਕ ਹਮਲਾ ਹੈ। ਹਾਲਾਂਕਿ ਉਹਨਾਂ ਨੇ ਦੱਖਣੀ ਏਸ਼ੀਆਈ ਵਿਰਾਸਤ ਤੋਂ ਆਏ ਪ੍ਰਵਾਸੀਆਂ ਨੂੰ ਸਾਵਧਾਨ ਰਹਿਣ ਲਈ ਵੀ ਕਿਹਾ ਹੈ ਕਿ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਪ ਮਹਾਦੀਪ ਤੋਂ ਆਏ ਪ੍ਰਵਾਸੀ ਥੋੜ੍ਹੇ ਵੱਖਰੇ ਦਿਖਾਈ ਦਿੰਦੇ ਹਨ ਅਤੇ ਆਸਾਨੀ ਨਾਲ ਉਹਨਾਂ ਦਾ ਨਿਸ਼ਾਨਾ ਬਣ ਸਕਦੇ ਹਨ। ਉਹਨਾਂ ਨੇ ਕਿਹਾ ਹੈ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਵਿਰੋਧ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੇ? ਸਿੱਖ ਇੰਟਰਫੇਥ ਕੌਂਸਲ ਤੋਂ ਜਸਵੀਰ ਸਿੰਘ ਸਰੋਪਾੜਾ ਨੇ ਭਾਈਚਾਰੇ ਦੇ ਮੈਂਬਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ, ਪਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਕਿਉਂ ਨਹੀਂ ਕਰ ਸਕਦੇ? ਆਸਟ੍ਰੇਲੀਆ ਵਿੱਚ ਹਰ ਕਿਸੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ। ਜਿੰਨਾ ਚਿਰ ਉਹ ਅਜਿਹਾ ਕਾਨੂੰਨੀ ਤੌਰ ਤੇ ਕਰ ਰਹੇ ਹਨ, ਸਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਕਈ ਤਰ੍ਹਾਂ ਦੇ ਨੈਰੇਟਿਵ ਨੇ ਜੋ ਭਾਈਚਾਰੇ ਵਿੱਚ ਭੰਬਲਭੂਸਾ ਪੈਦਾ ਕਰ ਰਹੇ ਹਨ, ਪਰ ਮੈਨੂੰ ਪੁਲਿਸ ਤੇ ਪੂਰਾ ਭਰੋਸਾ ਹੈ। ਮੈਨੂੰ ਇਹ ਵੀ ਲੱਗਦਾ ਹੈ ਕਿ ਇਹਨਾਂ ਵਿਰੋਧ ਪ੍ਰਦਰਸ਼ਨਾਂ ਲਈ ਬਹੁਤ ਜ਼ਿਆਦਾ ਸਮਰਥਨ ਵੀ ਨਹੀਂ ਪ੍ਰਾਪਤ ਹੋਵੇਗਾ, ਕਿਉਂਕਿ ਆਸਟ੍ਰੇਲੀਆ ਲੋਕਾਂ ਦੀ ਇੱਕ ਵੱਡੀ ਬਹੁਗਿਣਤੀ ਜਾਂ ਤਾਂ ਪ੍ਰਵਾਸੀ ਹਨ ਤੇ ਜਾਂ ਉਹ ਘੱਟੋ-ਘੱਟ ਇੱਕ ਮਾਤਾ-ਪਿਤਾ ਤੋਂ ਹਨ ਜੋ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਹਨ। ਪ੍ਰਵਾਸੀ ਵਕੀਲ ਅਜੇ ਬਾਂਸਲ ਦਾ ਮੰਨਣਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਵੱਧ ਰਹੀ ਪ੍ਰਵਾਸੀ ਵਿਰੋਧੀ ਭਾਵਨਾ ਦਾ ਹਿੱਸਾ ਹੈ, ਜੋ ਸਿਰਫ ਆਸਟ੍ਰੇਲੀਆ ਵਿੱਚ ਹੀ ਨਹੀਂ ਸਗੋਂ ਪੂਰੀ ਦੁਨੀਆ ਦੇ ਵਿੱਚ ਵੱਧ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਹੋਈਆਂ ਸੰਘੀ ਚੋਣਾਂ ਨੇ ਪ੍ਰਵਾਸ ਦਾ ਰਾਜਨੀਤੀਕਰਨ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਦਰਾਰਾਂ ਹੋਰ ਵੱਧ ਗਈਆਂ ਹਨ। ਹਾਲਾਂਕਿ ਉਹ ਅਜੇ ਵੀ ਦਾਅਵਾ ਕਰ ਰਹੇ ਹਨ ਕਿ ਆਸਟ੍ਰੇਲੀਆ ਇੱਕ ਸ਼ਾਂਤੀ ਪ੍ਰੇਮੀ ਦੇਸ਼ ਹੈ, ਜਿਸ ਵਿੱਚ ਕੱਟੜਤਾ ਲਈ ਕੋਈ ਥਾਂ ਨਹੀਂ ਹੈ। ਪਰ ਕੀ ਪ੍ਰਵਾਸੀਆਂ ਲਈ 31 ਅਗਸਤ ਨੂੰ ਘਰ ਤੋਂ ਬਾਹਰ ਨਿਕਲਣਾ ਸੱਚਮੁੱਚ ਸੁਰੱਖਿਅਤ ਹੈ? ਇਹ ਹੁਣ ਇੱਕ ਵੱਡਾ ਸਵਾਲ ਬਣ ਗਿਆ ਹੈ।
ਜਿਹੜੀ 31 ਤਰੀਕ ਦੀ ਰੈਲੀ ਹੈ ਜੀ, ਇਹ ਪ੍ਰੋਟੈਸਟ ਜਿਹੜੀ ਫਾਰ ਰਾਈਟ ਗਰੁੱਪਸ ਵੱਲੋਂ ਰੱਖੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਹੈ। ਪਹਿਲੀ ਗੱਲ ਤਾਂ ਕਿਉਂਕਿ ਜੇ ਤੁਸੀਂ ਕਹਿੰਦੇ ਆ ਵੀ ਆਸਟ੍ਰੇਲੀਆ ਵਰਗੀ ਕੰਟਰੀ ਜਾਂ ਕੋਈ ਵੀ ਵੈਸਟਰਨ ਕੰਟਰੀ ਮਾਈਗ੍ਰੇਸ਼ਨ ਤੋਂ ਬਿਨਾਂ ਚੱਲ ਜਾਂਦੀ ਤੇ ਉਹ ਇੱਕ ਹਾਸੋਹੀਣੀ ਗੱਲ ਆ। ਈਵਨ ਜੇ ਆਪਾਂ ਵਿਦਇਨ ਇੰਡੀਆ ਦੇਖਦੇ, ਸਾਡੇ ਬਹੁਤ ਮਾਈਗ੍ਰੇਸ਼ਨ ਆ ਫਰੋਮ ਡਿਫਰੈਂਟ ਸਟੇਟਸ ਹਨਾ, ਵੀ ਬੰਦੇ ਇੱਧਰ ਉੱਧਰ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹਦਾ ਜਿਹੜਾ ਇਫੈਕਟ ਹੈ ਇਹ ਇਕੱਲਾ ਸਿਰਫ ਭਾਰਤੀ ਭਾਈਚਾਰੇ ਤੇ ਨਹੀਂ, ਸਾਰੇ ਹੀ ਜਿਹੜੇ ਮਾਈਗ੍ਰੈਂਟ ਮੂਲ ਨਿਵਾਸੀ ਤੇ ਪਹੁੰਚੇ ਹੋਏ ਹੋਰ ਕੰਟਰੀਆਂ ਚੋਂ, ਉਹਨਾਂ ਤੇ ਵੀ ਪੈਣਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਹੇਟ ਅਗੇਂਸਟ ਇੰਡੀਅਨ, ਜਿਹੜਾ ਇੰਡੀਅਨ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹ ਬਹੁਤ ਜ਼ਿਆਦਾ ਵਧਿਆ ਤੇ ਇਹੋ ਜਿਹੇ ਪ੍ਰੋਗਰਾਮਾਂ ਤੋਂ ਬਾਅਦ ਉਹ ਹੋਰ ਵੀ ਵਧੇਗਾ। ਦੇਖਿਆ ਜਾਵੇ ਤਾਂ ਵਿਜ਼ੀਬਲ ਮਾਈਨੋਰਿਟੀ ਤਾਂ ਅਸੀਂ ਆ, ਜਿਹੜੇ ਸਿੱਖ ਆ ਜਿਹੜੇ ਜਾਂ ਆਪਣੇ ਲਾ ਲਓ ਇੰਡੀਅਨ ਲਾ ਲਓ ਹਨਾ। ਸੋ ਇਸ ਕਰਕੇ ਇਹ ਚੀਜ਼ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ I think ਖਤਰਾ ਹੈ, ਬਹੁਤ ਸਾਰੇ ਬੰਦੇ ਅਨਈਜ਼ੀ ਫੀਲ ਕਰਦੇ ਨੇ। ਅਸੀਂ ਐਕਚੁਅਲੀ ਇੱਕ ਆਨਲਾਈਨ ਮੀਟਿੰਗ ਵੀ ਕਾਲ ਕਰ ਰਹੇ ਹਾਂ ਵੱਖਰੇ ਕਮਿਊਨਿਟੀ ਲੀਡਰਸ ਦੀ, ਤਾਂ ਕਿ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਡਿਸਕਸ਼ਨ ਕੀਤਾ ਜਾ ਸਕੇ, because ਇਹ ਕਾਫੀ ਕੰਸਰਨਿੰਗ ਹੈ ਜੀ। ਅੱਜ 2025 ਦੇ ਵਿੱਚ ਵੀ ਅਸੀਂ ਇਹੋ ਜਿਹੀਆਂ ਘਟਨਾਵਾਂ ਦਾ ਸਾਹਮਣਾ ਕਰ ਰਹੇ ਹਾਂ। ਮਤਲਬ ਇਹ ਵੀ ਜਿਹੜੀ ਸਾਡੀ ਮਲਟੀਕਲਚਰ ਪਾਲਿਸੀ ਨੇ ਜਾਂ ਹੋਰ ਸਾਡੇ ਦਾਇਰੇ ਨੇ, ਉਹ ਕੰਮ ਨਹੀਂ ਕਰ ਰਹੇ ਸਹੀ। ਕਈ ਮਿਨਿਸਟਰਾਂ ਦੇ ਪੋਸਟ ਦੇਖ ਰਹੇ ਜਿਹੜੇ ਦੱਸ ਰਹੇ ਵੀ 1500 ਬੰਦਾ ਰੋਜ਼ ਆਸਟ੍ਰੇਲੀਆ 'ਚ ਆਉਂਦਾ, ਤੇ ਇਹਨਾਂ ਨੂੰ ਪੁੱਛਿਆ ਜਾਵੇ ਵੀ 1500 ਬੰਦਾ ਵੱਧ ਰਿਹਾ, ਉਹ ਆਪਣੀ ਐਲੀਜੀਬਿਲਟੀ ਨਾਲ ਆ ਰਹੇ ਨੇ। ਇਹ ਥੋੜ੍ਹਾ ਵੀ ਅੱਜ ਜੇ ਤੁਸੀਂ ਜੇ ਆਸਟ੍ਰੇਲੀਆ ਮੂਵ ਹੋਣਾ ਚਾਹੁੰਦੇ ਆ, ਤੁਸੀਂ ਸ਼ਾਮ ਨੂੰ ਬੈਗ ਚੱਕੋਗੇ ਤੇ ਆ ਜਾਓਗੇ। ਉਹਦੇ ਪਿੱਛੇ ਮਹੀਨਿਆਂ ਬੱਧੀ ਇੱਕ ਜਿਹੜਾ ਹੈਗਾ ਨਾ ਪ੍ਰੋਸੈਸ ਹੁੰਦਾ ਐਲੀਜੀਬਿਲਟੀ ਦਾ, ਉਹ ਦਾਇਰਾ ਜਦੋਂ ਪੂਰਾ ਹੁੰਦਾ ਫੇਰ ਉਹ ਵੀਜ਼ੇ ਲੱਗਦੇ। ਸੋ ਇਹ ਜਿਹੜੇ ਪ੍ਰੋਸੈਸ ਜੇ ਅੱਜ ਬੰਦੇ ਆ ਰਹੇ ਨੇ, ਉਹਨਾਂ ਦਾ ਕਈ ਸਾਲ ਪਹਿਲਾਂ ਪ੍ਰੋਸੈਸ ਸ਼ੁਰੂ ਹੋਇਆ ਹੋਣਾ। ਤੇ I think ਇਹ ਬਹੁਤ ਹੀ ਇੱਕ ਤੰਗ ਸੋਚ ਦੇ ਬੰਦੇ ਨੇ ਜਿਹੜੇ ਇਹ ਕਰ ਰਹੇ ਨੇ। ਪਰ ਓਵਰਆਲ ਜੇ ਆਪਾਂ ਦੇਖੀਏ, ਜਿਹੜਾ ਰਾਈਟ ਵਿੰਗ ਅਪਰੋਚ ਆ ਜਾਂ ਜਿਹੜਾ ਰਾਈਟ ਵਿੰਗ ਥਿੰਕਿੰਗ ਆ, ਉਹ ਵਧ ਹੀ ਰਹੀ ਆ। ਤੇ ਪਿਛਲੀ ਇਲੈਕਸ਼ਨ ਨੂੰ ਮੈਂ ਇਹਦਾ ਬਹੁਤ ਸਾਰਾ ਥਿੰਕ ਰੀਜ਼ਨ ਮੰਨਾਂਗਾ, ਕਿਉਂਕਿ ਉਦੋਂ ਇਹ ਕਲੀਅਰਲੀ ਮਾਈਗ੍ਰੈਂਟ ਬੈਸ਼ਿੰਗ ਜਿਹੜੀ ਹੈਗੀ ਨਾ ਮੀਡੀਆ ਦੇ ਥਰੂ ਜਾਂ ਪਾਲਿਸੀ ਦੇ ਥਰੂ ਉਹ ਦਿਖਾਈ ਜਾ ਰਹੀ ਸੀ ਵੀ ਜੇ ਘਰਾਂ ਦੀ ਪ੍ਰੋਬਲਮ ਆ ਤਾਂ ਮਾਈਗ੍ਰੈਂਟਸ ਦੀ ਇਸ਼ੂ ਆ, ਜੇ ਕਾਸਟ ਆਫ ਲਿਵਿੰਗ ਵਧ ਰਹੀ ਤਾਂ ਮਾਈਗ੍ਰੈਂਟਸ ਦੀ ਪ੍ਰੋਬਲਮ ਆ। ਜਦੋਂ ਕਿ ਜੇ ਆਪਾਂ ਕੋਵਿਡ ਵੇਲੇ ਦੇਖੀਏ, ਜਦੋਂ ਮਾਈਗ੍ਰੇਸ਼ਨ ਬਿਲਕੁਲ ਡੈਡ ਸੀ, ਉਸ ਵੇਲੇ ਕਾਸਟ ਆਫ ਲਿਵਿੰਗ ਜ਼ਿਆਦਾ ਵਧੀਆ, ਉਸ ਵੇਲੇ ਘਰਾਂ ਦੇ ਪ੍ਰਾਈਸ ਡਿੱਗੇ ਨੇ, ਕੋਈ ਲੋਕਾਂ ਕੋਲ ਰੈਂਟ ਕਰਨ ਨੂੰ ਕੁਛ ਹੈ ਨਹੀਂ ਸੀਗਾ, ਬਹੁਤ ਸਾਰੇ ਲੋਕਾਂ ਦੀ ਪ੍ਰਾਪਰਟੀ ਖਾਲੀ ਹੋ ਗਈਆਂ। ਸੋ ਇਹ ਦੇਖੋ ਜੀ, ਆਸਟ੍ਰੇਲੀਆ ਵਰਗੇ ਦੇਸ਼ 'ਚ ਰਹਿ ਕੇ ਅਸੀਂ ਆਪਣੇ ਹਸਬੈਂਡ ਵਾਈਫ ਨੂੰ ਜਾਂ ਕਿਸੇ ਯਾਰ ਦੋਸਤ ਨੂੰ ਕਹਿ ਰਹੇ ਵੀ ਤੂੰ ਫਲਾਣੇ ਦਿਨ ਬਾਹਰ ਨਾ ਜਾਈਂ। ਤੇ ਸੋਸ਼ਲ ਮੀਡੀਆ ਤੇ ਬਹੁਤ ਇੱਦਾਂ ਦੇ ਇਸ਼ੂਜ਼ ਚੱਲ ਰਹੇ ਨੇ, ਜਦੋਂ ਲੋਕਾਂ ਨੇ ਬਹੁਤ ਸਾਰੇ ਇਨਫਲੂਐਂਸਰਸ ਨੇ ਵੀਡੀਓਜ਼ ਪਾਈਆਂ ਨੇ ਵੀ ਤੁਸੀਂ ਬਾਹਰ ਨਾ ਜਾਓ ਉਸ ਦਿਨ। I think quite ਕੰਸਰਨਿੰਗ ਹੈ ਜੀ, ਕਿਉਂਕਿ ਜੇ ਵਾਇਲੈਂਸ ਹੁੰਦੀ ਆ ਤੇ ਉਹ ਕਿਸੇ ਬੰਦੇ ਖਿਲਾਫ ਵੀ ਹੋ ਸਕਦੀ। ਮੈਂ ਤਾਂ ਇਹੀ ਸੁਨੇਹਾ ਦੇਵਾਂਗਾ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਜਿਹੜਾ ਦੇਸ਼ ਹੈ ਇਹਨੂੰ, ਆਸਟ੍ਰੇਲੀਆ ਹੁਣ ਸਾਡਾ ਘਰ ਇਹੀ ਹੈ, ਚਾਹੇ ਅਸੀਂ ਕਿਤੋਂ ਵੀ ਆਏ ਹੋਏ ਦੁਨੀਆ ਭਰ ਦੇ ਖੂੰਜੇ ਚੋਂ, ਇਹਨੂੰ ਸੁਖਾਵਾਂ ਬਣਾਈਏ ਤੇ ਇਹਨੂੰ ਵਧੀਆ ਤਰੱਕੀ ਦਵਾਈਏ ਤੇ ਨਾਲ ਨਾਲ ਆਪਣੀ ਜਿਹੜੀ ਕਮਿਊਨਿਟੀ ਉਹਦੇ ਵਿੱਚ ਵਿਚਰੀਏ ਤੇ I think ਪ੍ਰੇਮ ਤੇ ਸਦਭਾਵਨਾ ਨਾਲ ਰਹੀਏ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਅਗਾਹ ਕਰਾਂਗਾ ਵੀ ਜੇ ਇੱਦਾਂ ਦੀਆਂ ਪ੍ਰੋਟੈਸਟਾਂ ਹੁੰਦੀਆਂ, ਜੇ ਸ਼ਾਇਦ ਉਮੀਦ ਕਰੋ ਵੀ ਪੁਲਿਸ ਉਹਨੂੰ ਰੋਕ ਦੇਵੇ। ਜੇ ਉਸ ਦਿਨ ਉਹ 31 ਤਰੀਕ ਨੂੰ ਪ੍ਰੋਟੈਸਟ ਹੁੰਦੀ ਆ, ਜਿੰਨੇ ਸਾਡੇ ਭੈਣ ਭਰਾ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਨੇ ਜਾਂ ਫਰੰਟ ਐਂਡ ਤੇ ਜੌਬਸ ਕਰਦੇ ਨੇ, ਚਾਹੇ ਉਹ ਕੋਈ ਵੇਟਰਸ ਦੀ ਆ ਜਾਂ ਪੀਜ਼ਾ ਡਿਲੀਵਰੀ ਦੀ, ਕੁਝ ਵੀ ਹੈਗਾ ਹਨਾ, ਕਸਟਮਰ ਫੇਸਿੰਗ ਜੌਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਤੁਸੀਂ ਪਲੀਜ਼ ਆਪਣੇ ਆਪ ਨੂੰ ਧਿਆਨ ਨਾਲ ਰੱਖੋ, because ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਵੀ ਬੰਦਾ, ਚਾਹੇ ਉਹ ਇੰਡੀਆ ਤੋਂ, ਚਾਹੇ ਉਹ ਪਾਕਿਸਤਾਨ ਤੋਂ, ਚਾਹੇ ਕਿਤੋਂ ਵੀ ਹੋਰ ਕੰਟਰੀ ਤੋਂ, ਚਾਈਨਾ ਤੋਂ ਆ, ਉਹ ਵਿਚਾਰਿਆਂ ਨੂੰ ਕੋਈ ਨਾ ਕੋਈ ਅਣਸੁਖਾਵੀ ਘਟਨਾ ਵਾਪਰੇ। ਸੋ ਇਸ ਲਈ ਬੀ ਕੇਅਰਫੁਲ ਤੇ ਤੁਸੀਂ ਜੇ ਰਾਤ ਨੂੰ ਲੇਟ ਸ਼ਿਫਟਾਂ ਫਿਨਿਸ਼ ਕਰਦੇ ਤਾਂ ਆਪਣਾ ਜਿਹੜਾ ਥੋੜਾ ਪ੍ਰੋਗਰਾਮ ਚੇਂਜ ਵੀ ਕਰ ਲਓ, because ਜੇ ਇੱਦਾਂ ਦੀ ਹੋਈ ਤੇ ਉਹੀ ਸੇਮ ਬੰਦਿਆਂ ਨੇ ਪ੍ਰੋਟੈਸਟਾਂ ਤੇ ਜਾਣ ਲਈ ਪਬਲਿਕ ਟਰਾਂਸਪੋਰਟ ਯੂਜ਼ ਕਰਨਾ, ਉਹੀ ਪਬਲਿਕ ਟਰਾਂਸਪੋਰਟ ਇੱਕ ਮਾਈਗ੍ਰੈਂਟ ਨੇ ਯੂਜ਼ ਕਰਨਾ ਆਪਣੀ ਵਿਚਾਰੀ ਦਿਹਾੜੀ ਤੇ ਜਾਣ ਲਈ, ਤੇ ਫਿਰ ਉਹ ਹੇਟ ਵਾਲਾ ਬੰਦਾ ਜਿਹੜਾ ਪ੍ਰੋਟੈਸਟ ਦੇ ਨਾਅਰੇ ਲਾ ਕੇ ਆ ਵੀ ਮਾਈਗ੍ਰੇਸ਼ਨ ਬੰਦ ਕਰੋ, ਜਦੋਂ ਨਾਲ ਦੀ ਸੀਟ ਤੇ ਬੈਠਾ ਕੋਈ ਮਾਈਗ੍ਰੈਂਟ ਦੇਖੇਗਾ ਤਾਂ ਉਦੋਂ ਉਹਦੇ ਪ੍ਰਤੀ ਉਹਦੇ ਦਿਲ 'ਚ ਕੋਈ ਚੰਗੀ ਭਾਵਨਾ ਤਾਂ ਹੋਏਗੀ ਨਹੀਂ।
ਨੰਬਰ 1, ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜੇ ਜਿਨ੍ਹਾਂ ਨੇ ਡਰਾਉਣਾ ਵਾ, ਅਸੀਂ ਉਹਨਾਂ ਦੀ ਖੁਆਇਸ਼ ਪੂਰੀ ਕਰ ਰਹੇ ਹਾਂ। ਸਾਨੂੰ ਡਰ ਦੀ ਕੋਈ ਲੋੜ ਨਹੀਂ। ਪੁਲਿਸ ਨੇ ਪੂਰਾ ਫੁੱਲ ਫੋਰਸ ਬਾਹਰ ਆਣ ਕੇ ਸੁਰੱਖਿਅਤ ਵੀ ਕਰਨੀ ਸਾਰਿਆਂ ਦੀ। ਸੋ ਇਹਨਾਂ ਨੂੰ ਜਿਹੜੇ ਫੈਕਟਸ ਆ, ਫੈਕਟਸ ਦਾ ਪਤਾ ਨਹੀਂ ਭਈ ਕਿਉਂ ਇਹ ਜਿਹੜੇ ਕਹਿ ਰਹੇ ਪਈ ਮਾਈਗ੍ਰੈਂਟ ਦੇ ਬਰਖਲਾਫ ਆ। ਕਈ ਗੋਰੇ ਕਹਿੰਦੇ not to worry, if everybody is welcome. ਕਈ ਇੰਡੀਜੀਨਸ ਕਹਿੰਦੇ what do you want to take back? You have taken the country from us, you should give it back to us. ਉਧਰੋਂ ਇੰਡੀਜੀਨਸ ਦਾ ਵੱਖਰੇ ਵੱਖਰੇ TikTok ਤੇ ਬਿਆਨ ਆ ਰਹੇ। ਸੋ ਇਸ ਵੇਲੇ it's very confusing, ਕੋਈ ਪਤਾ ਨਹੀਂ ਕੀ ਹੋਣਾ। ਸੋ ਕਈ ਪੰਜਾਬੀ ਟਿਕਟੌਕ ਇਹ ਵੀ ਕਹਿੰਦੇ we should take our flag, Australian flag and go there, show we Australian. ਕਈ ਦੋ ਚਾਰ ਹੋਰ ਵੀ ਕਹੀ ਜਾਂਦੇ ਨਾ ਡਰਿਓ, ਡਰਿਓ, ਬਚ ਕੇ ਰਿਓ, ਆਹ ਹੋ ਜੂ, ਉਹ ਹੋ ਜੂ। ਉਹ ਸਾਰੇ ਵੱਖਰੇ ਵੱਖਰੇ ਸਿਗਨਲਸ ਤੇ ਮੈਸੇਜਸ ਆ ਰਹੇ ਆ ਵੀ ਕੋਈ ਪਤਾ ਨਹੀਂ who is actually organising, ਕਿਉਂਕਿ ਹਰ ਇੱਕ ਕੋਈ ਨਾ ਕੋਈ ਟਿਕਟੌਕ ਫੜ ਕੇ ਆਪਣੀ ਵੀਡੀਓ ਬਣਾ ਲੈਂਦਾ ਵਾ। ਜੇ ਸਾਨੂੰ ਰਾਈਟ ਆ ਨਾਰੇ ਲਾਉਣ ਲਈ, ਜੇ ਗੋਰੇ ਦਾ ਨਾਰੇ ਲਾਉਂਦੇ, ਅਸੀਂ ਕਿਉਂ ਡਰਦੇ ਆ? ਉਹਨੇ ਨਾਰੇ ਲਾਉਣੇ, they cannot break the law, ਕਿ ਲਾਅ is law ਨਾ।
ਜਦੋਂ ਦਾ ਟਰੰਪ ਆਇਆ ਤਾਂ definitely we are entered into a very different kind of world, ਜਿਹਦੇ ਕਰਕੇ ਬਹੁਤ ਚੀਜ਼ਾਂ ਬੜੇ ਲੈਵਲ ਤੇ ਚੇਂਜ ਹੋ ਚੁੱਕੀਆਂ ਨੇ ਜੀ। ਪਰ we are lucky to be in this country, ਕਿਉਂਕਿ ਉਰੇ ਐਕਸਟ੍ਰੀਮਿਜ਼ਮ ਨੂੰ ਇਹ ਸਪੋਰਟ ਨਹੀਂ ਕਰਦੇ। ਮੇਰੇ ਖਿਆਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਮਾਰਚ ਮੈਨੂੰ ਲੱਗਦਾ ਨਹੀਂ ਇੰਨਾ ਸਕਸੈਸਫੁਲ ਹੋਊਗਾ। ਜੇ ਕੁਝ ਲੋਕ ਮਾਈਗ੍ਰੇਟ ਤੋਂ ਅਨਹੈਪੀ ਨੇ ਤਾਂ ਉਹਨਾਂ ਦਾ ਆਪਣਾ ਰਾਈਟ ਹੈ ਜੀ ਐਕਸਪ੍ਰੈਸ ਕਰਨ ਦਾ, ਸੋ they are expressing. ਦੇਖੋ ਜੀ, ਆਸਟ੍ਰੇਲੀਆ ਤਾਂ ਵੈਸੇ ਹੀ ਇੱਕ ਮਾਈਗ੍ਰੈਂਟ ਕੰਟਰੀ ਹੈ, ਤਾਂ ਇਹਦੇ ਵਿੱਚ Australia has been built by the migrants and different nationality different time ਤੇ ਆਈਆਂ ਨੇ ਤੇ ਉਹਨਾਂ ਨੇ ਆਸਟ੍ਰੇਲੀਆ ਦੇ ਕਲਚਰ ਨੂੰ ਬਹੁਤ ਜ਼ਿਆਦਾ ਇਫੈਕਟ ਕੀਤਾ ਬੜੇ ਡਿਫਰੈਂਟ ਐਂਗਲਸ ਦੇ ਉੱਤੋਂ। ਮੇਰੇ ਖਿਆਲ ਨਾਲ ਆਪਾਂ ਬੀਇੰਗ ਮਾਈਗ੍ਰੈਂਟ ਤਾਂ ਇਹੀ ਆ ਵੀ just being doing the right thing ਤੇ ਕੀਪ ਬਿਲਡਿੰਗ ਆਸਟ੍ਰੇਲੀਆ, ਕਿਉਂਕਿ ਲਾਸਟ ਇੱਕ ਇਲੈਕਸ਼ਨ ਦੇ ਵਿੱਚ ਮਾਈਗ੍ਰੈਂਟ ਇਸ਼ੂ ਨੂੰ ਪੋਲੀਟੀਸਾਈਜ਼ ਬਹੁਤ ਬਹੁਤ ਜ਼ਿਆਦਾ ਕੀਤਾ ਗਿਆ ਜੀ। ਹਾਊਸਿੰਗ ਕ੍ਰਾਈਸਿਸ ਨੂੰ ਜਿਹੜਾ ਇਹਨਾਂ ਨੇ ਇਮੀਗ੍ਰੇਸ਼ਨ ਦੇ ਨਾਲ ਜੋੜਤਾ, ਉਹ ਇੱਕ ਬਹੁਤ ਹੀ ਜ਼ਿਆਦਾ ਇੱਕ ਗਲਤ ਪ੍ਰੋਪੋਜੀਸ਼ਨ ਇੱਕ ਪੇਸ਼ ਕੀਤੀ ਗਈ ਆਸਟ੍ਰੇਲੀਆ ਦੇ ਲੋਕਾਂ ਨੂੰ, ਤੇ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਮਤਲਬ ਕਿ ਵੀ ਜਿਵੇਂ ਕਹਿ ਲਓ ਜਿਨ੍ਹਾਂ ਨੂੰ ਘਰ ਨਹੀਂ ਮਿਲਦੇ ਜਾਂ ਘਰਾਂ ਦੇ ਰੇਟ ਵੱਧ ਗਏ, definitely they take it personally ਕਿ ਵੀ ਸ਼ਾਇਦ ਇਮੀਗ੍ਰੈਂਟ ਕਰਕੇ।
ਆਸਟ੍ਰੇਲੀਅਨ ਲੋਕਾਂ ਦੇ ਇੱਕ ਸਮੂਹ ਨੇ 31 ਅਗਸਤ ਨੂੰ March for Australia ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਵੱਡੇ ਪੱਧਰ ਉੱਤੇ ਪ੍ਰਵਾਸ ਨੂੰ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਮਾਰਚ ਦੇ ਚਲਦੇ ਆਸਟ੍ਰੇਲੀਆ ਵਿੱਚ ਵਸਦੇ ਪ੍ਰਵਾਸੀਆਂ ਦੇ ਦਿਲਾਂ ਵਿੱਚ ਫਿਕਰ ਹੈ ਤੇ ਕਈ ਲੋਕ 31 ਅਗਸਤ ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਵੀ ਗੱਲ ਕਰ ਰਹੇ ਹਨ। ਕੀ 31 ਅਗਸਤ ਬਾਰੇ ਆਨਲਾਈਨ ਮਿਲ ਰਹੀ ਜਾਣਕਾਰੀ ਸਹੀ ਹੈ ਜਾਂ ਗਲਤ? ਆਓ ਇਸ ਬਾਰੇ ਜਾਣਦੇ ਹਾਂ। ਆਸਟ੍ਰੇਲੀਆ ਲੋਕਾਂ ਦੇ ਇੱਕ ਹਿੱਸੇ ਵਜੋਂ 31 ਅਗਸਤ ਨੂੰ ਮਾਸਿਕ ਪ੍ਰਵਾਸ ਦੇ ਵਿਰੋਧ ਵਿੱਚ March for Australia ਦਾ ਐਲਾਨ ਕਰਨ ਤੋਂ ਬਾਅਦ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਕਈ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹ ਸੁਰੱਖਿਆ ਚਿੰਤਾਵਾਂ ਕਾਰਨ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਬਚ ਰਹੇ ਹਨ। ਇਸ ਵਿਰੋਧ ਪ੍ਰਦਰਸ਼ਨ ਨੇ ਪ੍ਰਵਾਸੀਆਂ ਦੀ ਸੁਰੱਖਿਆ ਤੇ ਚਿੰਤਾਵਾਂ ਵਧਾ ਦਿੱਤੀਆਂ ਹਨ। ਭਾਈਚਾਰੇ ਦੇ ਲੀਡਰਾਂ ਨੇ ਵਧਦੀ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਦੇ ਵਿਚਕਾਰ ਸ਼ਾਂਤੀ ਦੀ ਅਪੀਲ ਕੀਤੀ ਹੈ। ਭਾਰਤ ਤੋਂ ਇੱਕ ਪ੍ਰਵਾਸੀ ਭਾਵੇਸ਼, ਜੋ ਕਿ ਮੈਲਬਨ ਦੇ ਵਿੱਚ ਊਬਰ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਦੱਸਿਆ ਹੈ ਕਿ ਵਿਰੋਧ ਪ੍ਰਦਰਸ਼ਨ ਕਾਰਨ ਉਸ ਦਾ ਕਾਰੋਬਾਰ ਖਤਮ ਹੋ ਸਕਦਾ ਹੈ। ਉਸਨੇ ਕਿਹਾ ਹੈ ਕਿ ਵੀਕਐਂਡ ਉਸ ਦੇ ਲਈ ਇੱਕ ਚੰਗਾ ਕਾਰੋਬਾਰੀ ਦਿਨ ਹੁੰਦਾ ਹੈ, ਹਾਲਾਂਕਿ ਆਉਣ ਵਾਲੇ ਵੀਕਐਂਡ ਤੇ ਉਹ ਕੰਮ ਨਹੀਂ ਕਰੇਗਾ। ਉਸਨੇ ਕਿਹਾ ਕਿ ਮੈਂ ਆਪਣੀ ਸੁਰੱਖਿਆ ਲਈ ਚਿੰਤਤ ਹਾਂ, ਮੈਂ ਲੋਕਾਂ ਤੋਂ ਕੋਈ ਵੀ ਟਿੱਪਣੀ ਨਹੀਂ ਸੁਣਨਾ ਚਾਹੁੰਦਾ। ਵਿਰੋਧ ਪ੍ਰਦਰਸ਼ਨ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਅਨਿਸ਼ਚਿਤਤਾ ਹੈ ਤੇ ਬਹੁਤ ਜ਼ਿਆਦਾ ਸਕੈਰੀ ਵੀ ਹੈ। ਇਸ ਤੇ ਮਾਨਵਤਾਵਾਦੀ ਅਤੇ ਟਰਬਨ ਫਾਰ ਆਸਟ੍ਰੇਲੀਆ ਦੇ ਸੰਸਥਾਪਕ ਅਮਰ ਸਿੰਘ ਨੇ ਕਿਹਾ ਹੈ ਕਿ ਵਿਰੋਧ ਪ੍ਰਦਰਸ਼ਨ ਗਲਤ ਜਾਣਕਾਰੀ ਵਾਲੀ ਜਗ੍ਹਾ ਤੇ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਪ੍ਰਵਾਸੀਆਂ ਦੁਆਰਾ ਬਣਾਇਆ ਗਿਆ ਹੈ ਅਤੇ ਇਹ ਸੋਚਣਾ ਵੀ ਹਾਸੋਹੀਣਾ ਹੈ ਕਿ ਆਸਟ੍ਰੇਲੀਆ ਉਹਨਾਂ ਤੋਂ ਬਿਨਾਂ ਕੰਮ ਕਰ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਸਾਡੇ ਆਸਟ੍ਰੇਲੀਆਈ ਬਹੁ ਸੱਭਿਆਚਾਰ ਸਮਾਜ ਤੇ ਇੱਕ ਹਮਲਾ ਹੈ। ਹਾਲਾਂਕਿ ਉਹਨਾਂ ਨੇ ਦੱਖਣੀ ਏਸ਼ੀਆਈ ਵਿਰਾਸਤ ਤੋਂ ਆਏ ਪ੍ਰਵਾਸੀਆਂ ਨੂੰ ਸਾਵਧਾਨ ਰਹਿਣ ਲਈ ਵੀ ਕਿਹਾ ਹੈ ਕਿ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਪ ਮਹਾਦੀਪ ਤੋਂ ਆਏ ਪ੍ਰਵਾਸੀ ਥੋੜ੍ਹੇ ਵੱਖਰੇ ਦਿਖਾਈ ਦਿੰਦੇ ਹਨ ਅਤੇ ਆਸਾਨੀ ਨਾਲ ਉਹਨਾਂ ਦਾ ਨਿਸ਼ਾਨਾ ਬਣ ਸਕਦੇ ਹਨ। ਉਹਨਾਂ ਨੇ ਕਿਹਾ ਹੈ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਵਿਰੋਧ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੇ? ਸਿੱਖ ਇੰਟਰਫੇਥ ਕੌਂਸਲ ਤੋਂ ਜਸਵੀਰ ਸਿੰਘ ਸਰੋਪਾੜਾ ਨੇ ਭਾਈਚਾਰੇ ਦੇ ਮੈਂਬਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ, ਪਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਕਿਉਂ ਨਹੀਂ ਕਰ ਸਕਦੇ? ਆਸਟ੍ਰੇਲੀਆ ਵਿੱਚ ਹਰ ਕਿਸੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ। ਜਿੰਨਾ ਚਿਰ ਉਹ ਅਜਿਹਾ ਕਾਨੂੰਨੀ ਤੌਰ ਤੇ ਕਰ ਰਹੇ ਹਨ, ਸਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਕਈ ਤਰ੍ਹਾਂ ਦੇ ਨੈਰੇਟਿਵ ਨੇ ਜੋ ਭਾਈਚਾਰੇ ਵਿੱਚ ਭੰਬਲ ਭੂਸਾ ਪੈਦਾ ਕਰ ਰਹੇ ਹਨ, ਪਰ ਮੈਨੂੰ ਪੁਲਿਸ ਤੇ ਪੂਰਾ ਭਰੋਸਾ ਹੈ। ਮੈਨੂੰ ਇਹ ਵੀ ਲੱਗਦਾ ਹੈ ਕਿ ਇਹਨਾਂ ਵਿਰੋਧ ਪ੍ਰਦਰਸ਼ਨਾਂ ਲਈ ਬਹੁਤ ਜ਼ਿਆਦਾ ਸਮਰਥਨ ਵੀ ਨਹੀਂ ਪ੍ਰਾਪਤ ਹੋਵੇਗਾ, ਕਿਉਂਕਿ ਆਸਟ੍ਰੇਲੀਆ ਲੋਕਾਂ ਦੀ ਇੱਕ ਵੱਡੀ ਬਹੁਗਿਣਤੀ ਜਾਂ ਤਾਂ ਪ੍ਰਵਾਸੀ ਹਨ ਤੇ ਜਾਂ ਉਹ ਘੱਟੋ-ਘੱਟ ਇੱਕ ਮਾਤਾ-ਪਿਤਾ ਤੋਂ ਹਨ ਜੋ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਹਨ। ਪ੍ਰਵਾਸੀ ਵਕੀਲ ਅਜੇ ਬਾਂਸਲ ਦਾ ਮੰਨਣਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਵੱਧ ਰਹੀ ਪ੍ਰਵਾਸੀ ਵਿਰੋਧੀ ਭਾਵਨਾ ਦਾ ਹਿੱਸਾ ਹੈ, ਜੋ ਸਿਰਫ ਆਸਟ੍ਰੇਲੀਆ ਵਿੱਚ ਹੀ ਨਹੀਂ ਸਗੋਂ ਪੂਰੀ ਦੁਨੀਆ ਦੇ ਵਿੱਚ ਵੱਧ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਹੋਈਆਂ ਸੰਘੀ ਚੋਣਾਂ ਨੇ ਪ੍ਰਵਾਸ ਦਾ ਰਾਜਨੀਤੀਕਰਨ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਦਰਾਰਾਂ ਹੋਰ ਵੱਧ ਗਈਆਂ ਹਨ। ਹਾਲਾਂਕਿ ਉਹ ਅਜੇ ਵੀ ਦਾਅਵਾ ਕਰ ਰਹੇ ਹਨ ਕਿ ਆਸਟ੍ਰੇਲੀਆ ਇੱਕ ਸ਼ਾਂਤੀ ਪ੍ਰੇਮੀ ਦੇਸ਼ ਹੈ, ਜਿਸ ਵਿੱਚ ਕੱਟੜਤਾ ਲਈ ਕੋਈ ਥਾਂ ਨਹੀਂ ਹੈ। ਪਰ ਕੀ ਪ੍ਰਵਾਸੀਆਂ ਲਈ 31 ਅਗਸਤ ਨੂੰ ਘਰ ਤੋਂ ਬਾਹਰ ਨਿਕਲਣਾ ਸੱਚਮੁੱਚ ਸੁਰੱਖਿਅਤ ਹੈ? ਇਹ ਹੁਣ ਇੱਕ ਵੱਡਾ ਸਵਾਲ ਬਣ ਗਿਆ ਹੈ।
ਜਿਹੜੀ 31 ਤਰੀਕ ਦੀ ਰੈਲੀ ਹੈ ਜੀ, ਇਹ ਪ੍ਰੋਟੈਸਟ ਜਿਹੜੀ ਫਾਰ ਰਾਈਟ ਗਰੁੱਪਸ ਵੱਲੋਂ ਰੱਖੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਆ। ਪਹਿਲੀ ਗੱਲ ਤਾਂ ਕਿਉਂਕਿ ਜੇ ਤੁਸੀਂ ਕਹਿੰਦੇ ਆ ਵੀ ਆਸਟ੍ਰੇਲੀਆ ਵਰਗੀ ਕੰਟਰੀ ਜਾਂ ਕੋਈ ਵੀ ਵੈਸਟਰਨ ਕੰਟਰੀ ਮਾਈਗ੍ਰੇਸ਼ਨ ਤੋਂ ਬਿਨਾਂ ਚੱਲ ਜਾਂਦੀ ਤੇ ਉਹ ਇੱਕ ਹਾਸੋਹੀਣੀ ਗੱਲ ਆ। ਈਵਨ ਜੇ ਆਪਾਂ ਵਿਦਇਨ ਇੰਡੀਆ ਦੇਖਦੇ, ਸਾਡੇ ਬਹੁਤ ਮਾਈਗ੍ਰੇਸ਼ਨ ਆ ਫਰੋਮ ਡਿਫਰੈਂਟ ਸਟੇਟਸ ਹਨਾ, ਵੀ ਬੰਦੇ ਇੱਧਰ ਉੱਧਰ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹਦਾ ਜਿਹੜਾ ਇਫੈਕਟ ਹੈ ਇਹ ਇਕੱਲਾ ਸਿਰਫ ਭਾਰਤੀ ਭਾਈਚਾਰੇ ਤੇ ਨਹੀਂ, ਸਾਰੇ ਹੀ ਜਿਹੜੇ ਮਾਈਗ੍ਰੈਂਟ ਮੂਲ ਨਿਵਾਸੀ ਤੇ ਪਹੁੰਚੇ ਹੋਏ ਹੋਰ ਕੰਟਰੀਆਂ ਚੋਂ, ਉਹਨਾਂ ਤੇ ਵੀ ਪੈਣਾ ਹੈ। ਪਰ ਪਿਛਲੇ ਕੁਝ ਸਮੇਂ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਹੇਟ ਅਗੇਂਸਟ ਇੰਡੀਅਨ, ਜਿਹੜਾ ਇੰਡੀਅਨ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹ ਬਹੁਤ ਜ਼ਿਆਦਾ ਵਧਿਆ ਤੇ ਇਹੋ ਜਿਹੇ ਪ੍ਰੋਗਰਾਮਾਂ ਤੋਂ ਬਾਅਦ ਉਹ ਹੋਰ ਵੀ ਵਧੇਗਾ। ਦੇਖਿਆ ਜਾਵੇ ਤਾਂ ਵਿਜ਼ੀਬਲ ਮਾਈਨੋਰਿਟੀ ਤਾਂ ਅਸੀਂ ਆ, ਜਿਹੜੇ ਸਿੱਖ ਆ ਜਿਹੜੇ ਜਾਂ ਆਪਣੇ ਲਾ ਲਓ ਇੰਡੀਅਨ ਹੀ ਲਾ ਲਓ ਹਨਾ। ਸੋ ਇਸ ਕਰਕੇ ਇਹ ਚੀਜ਼ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ I think ਖਤਰਾ ਹੈ, ਬਹੁਤ ਸਾਰੇ ਬੰਦੇ ਅਨਈਜ਼ੀ ਫੀਲ ਕਰਦੇ ਨੇ। ਅਸੀਂ ਐਕਚੁਅਲੀ ਇੱਕ ਆਨਲਾਈਨ ਮੀਟਿੰਗ ਵੀ ਕਾਲ ਕਰ ਰਹੇ ਹਾਂ ਵੱਖਰੇ ਕਮਿਊਨਿਟੀ ਲੀਡਰਸ ਦੀ, ਤਾਂ ਕਿ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਡਿਸਕਸ਼ਨ ਕੀਤਾ ਜਾ ਸਕੇ, because ਇਹ ਕਾਫੀ ਕੰਸਰਨਿੰਗ ਹੈ ਜੀ। ਅੱਜ 2025 ਦੇ ਵਿੱਚ ਵੀ ਅਸੀਂ ਇਹੋ ਜਿਹੀਆਂ ਘਟਨਾਵਾਂ ਦਾ ਸਾਹਮਣਾ ਕਰ ਰਹੇ ਹਾਂ। ਮਤਲਬ ਇਹ ਵੀ ਜਿਹੜੀ ਸਾਡੀ ਮਲਟੀਕਲਚਰ ਪਾਲਿਸੀ ਨੇ ਜਾਂ ਹੋਰ ਸਾਡੇ ਦਾਇਰੇ ਨੇ, ਉਹ ਕੰਮ ਨਹੀਂ ਕਰ ਰਹੇ ਸਹੀ। ਕਈ ਮਿਨਿਸਟਰਾਂ ਦੇ ਪੋਸਟ ਦੇਖ ਰਹੇ ਜਿਹੜੇ ਦੱਸ ਰਹੇ ਵੀ 1500 ਬੰਦਾ ਰੋਜ਼ ਆਸਟ੍ਰੇਲੀਆ 'ਚ ਆਉਂਦਾ, ਤੇ ਇਹਨਾਂ ਨੂੰ ਪੁੱਛਿਆ ਜਾਵੇ ਵੀ 1500 ਬੰਦਾ ਵੱਧ ਰਿਹਾ, ਉਹ ਆਪਣੀ ਐਲੀਜੀਬਿਲਟੀ ਨਾਲ ਆ ਰਹੇ ਨੇ। ਇਹ ਥੋੜ੍ਹਾ ਵੀ ਅੱਜ ਜੇ ਤੁਸੀਂ ਜੇ ਆਸਟ੍ਰੇਲੀਆ ਮੂਵ ਹੋਣਾ ਚਾਹੁੰਦੇ ਆ, ਤੁਸੀਂ ਸ਼ਾਮ ਨੂੰ ਬੈਗ ਚੱਕੋਗੇ ਤੇ ਆ ਜਾਓਗੇ। ਉਹਦੇ ਪਿੱਛੇ ਮਹੀਨਿਆਂ ਬੱਧੀ ਇੱਕ ਜਿਹੜਾ ਹੈਗਾ ਨਾ ਪ੍ਰੋਸੈਸ ਹੁੰਦਾ ਐਲੀਜੀਬਿਲਟੀ ਦਾ, ਉਹ ਦਾਇਰਾ ਜਦੋਂ ਪੂਰਾ ਹੁੰਦਾ ਫੇਰ ਉਹ ਵੀਜ਼ੇ ਲੱਗਦੇ। ਸੋ ਇਹ ਜਿਹੜੇ ਪ੍ਰੋਸੈਸ ਜੇ ਅੱਜ ਬੰਦੇ ਆ ਰਹੇ ਨੇ, ਉਹਨਾਂ ਦਾ ਕਈ ਸਾਲ ਪਹਿਲਾਂ ਪ੍ਰੋਸੈਸ ਸ਼ੁਰੂ ਹੋਇਆ ਹੋਣਾ। ਤੇ I think ਇਹ ਬਹੁਤ ਹੀ ਇੱਕ ਤੰਗ ਸੋਚ ਦੇ ਬੰਦੇ ਨੇ ਜਿਹੜੇ ਇਹ ਕਰ ਰਹੇ ਨੇ। ਪਰ ਓਵਰਆਲ ਜੇ ਆਪਾਂ ਦੇਖੀਏ, ਜਿਹੜਾ ਰਾਈਟ ਵਿੰਗ ਅਪਰੋਚ ਆ ਜਾਂ ਜਿਹੜਾ ਰਾਈਟ ਵਿੰਗ ਥਿੰਕਿੰਗ ਆ, ਉਹ ਵਧ ਹੀ ਰਹੀ ਆ। ਤੇ ਪਿਛਲੀ ਇਲੈਕਸ਼ਨ ਨੂੰ ਮੈਂ ਇਹਦਾ ਬਹੁਤ ਸਾਰਾ ਥਿੰਕ ਰੀਜ਼ਨ ਮੰਨਾਂਗਾ, ਕਿਉਂਕਿ ਉਦੋਂ ਇਹ ਕਲੀਅਰਲੀ ਮਾਈਗ੍ਰੈਂਟ ਬੈਸ਼ਿੰਗ ਜਿਹੜੀ ਹੈਗੀ ਨਾ ਮੀਡੀਆ ਦੇ ਥਰੂ ਜਾਂ ਪਾਲਿਸੀ ਦੇ ਥਰੂ ਉਹ ਦਿਖਾਈ ਜਾ ਰਹੀ ਸੀ ਵੀ ਜੇ ਘਰਾਂ ਦੀ ਪ੍ਰੋਬਲਮ ਆ ਤਾਂ ਮਾਈਗ੍ਰੈਂਟਸ ਦੀ ਇਸ਼ੂ ਆ, ਜੇ ਕਾਸਟ ਆਫ ਲਿਵਿੰਗ ਵਧ ਰਹੀ ਤਾਂ ਮਾਈਗ੍ਰੈਂਟਸ ਦੀ ਪ੍ਰੋਬਲਮ ਆ। ਜਦੋਂ ਕਿ ਜੇ ਆਪਾਂ ਕੋਵਿਡ ਵੇਲੇ ਦੇਖੀਏ, ਜਦੋਂ ਮਾਈਗ੍ਰੇਸ਼ਨ ਬਿਲਕੁਲ ਡੈਡ ਸੀ, ਉਸ ਵੇਲੇ ਕਾਸਟ ਆਫ ਲਿਵਿੰਗ ਜ਼ਿਆਦਾ ਵਧੀਆ, ਉਸ ਵੇਲੇ ਘਰਾਂ ਦੇ ਪ੍ਰਾਈਸ ਡਿੱਗੇ ਨੇ, ਕੋਈ ਲੋਕਾਂ ਕੋਲ ਰੈਂਟ ਕਰਨ ਨੂੰ ਕੁਛ ਹੈ ਨਹੀਂ ਸੀਗਾ, ਬਹੁਤ ਸਾਰੇ ਲੋਕਾਂ ਦੀ ਪ੍ਰਾਪਰਟੀ ਖਾਲੀ ਹੋ ਗਈਆਂ। ਸੋ ਇਹ ਦੇਖੋ ਜੀ, ਆਸਟ੍ਰੇਲੀਆ ਵਰਗੇ ਦੇਸ਼ 'ਚ ਰਹਿ ਕੇ ਅਸੀਂ ਆਪਣੇ ਹਸਬੈਂਡ ਵਾਈਫ ਨੂੰ ਜਾਂ ਕਿਸੇ ਯਾਰ ਦੋਸਤ ਨੂੰ ਕਹਿ ਰਹੇ ਵੀ ਤੂੰ ਫਲਾਣੇ ਦਿਨ ਬਾਹਰ ਨਾ ਜਾਈਂ। ਤੇ ਸੋਸ਼ਲ ਮੀਡੀਆ ਤੇ ਬਹੁਤ ਇੱਦਾਂ ਦੇ ਇਸ਼ੂਜ਼ ਚੱਲ ਰਹੇ ਨੇ, ਜਦੋਂ ਲੋਕਾਂ ਨੇ ਬਹੁਤ ਸਾਰੇ ਇਨਫਲੂਐਂਸਰਸ ਨੇ ਵੀਡੀਓਜ਼ ਪਾਈਆਂ ਨੇ ਵੀ ਤੁਸੀਂ ਬਾਹਰ ਨਾ ਜਾਓ ਉਸ ਦਿਨ। I think quite ਕੰਸਰਨਿੰਗ ਹੈ ਜੀ, ਕਿਉਂਕਿ ਜੇ ਵਾਇਲੈਂਸ ਹੁੰਦੀ ਆ ਤੇ ਉਹ ਕਿਸੇ ਬੰਦੇ ਖਿਲਾਫ ਵੀ ਹੋ ਸਕਦੀ। ਮੈਂ ਤਾਂ ਇਹੀ ਸੁਨੇਹਾ ਦੇਵਾਂਗਾ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਜਿਹੜਾ ਦੇਸ਼ ਹੈ ਇਹਨੂੰ, ਆਸਟ੍ਰੇਲੀਆ ਹੁਣ ਸਾਡਾ ਘਰ ਇਹੀ ਹੈ, ਚਾਹੇ ਅਸੀਂ ਕਿਤੋਂ ਵੀ ਆਏ ਹੋਏ ਦੁਨੀਆ ਭਰ ਦੇ ਖੂੰਜੇ ਚੋਂ, ਇਹਨੂੰ ਸੁਖਾਵਾ ਬਣਾਈਏ ਤੇ ਇਹਨੂੰ ਵਧੀਆ ਤਰੱਕੀ ਦਵਾਈਏ ਤੇ ਨਾਲ ਨਾਲ ਆਪਣੀ ਜਿਹੜੀ ਕਮਿਊਨਿਟੀ ਉਹਦੇ ਵਿੱਚ ਵਿਚਰੀਏ ਤੇ I think ਪ੍ਰੇਮ ਤੇ ਸਦਭਾਵਨਾ ਨਾਲ ਰਹੀਏ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਅਗਾਹ ਕਰਾਂਗਾ ਵੀ ਜੇ ਇੱਦਾਂ ਦੀਆਂ ਪ੍ਰੋਟੈਸਟਾਂ ਹੁੰਦੀਆਂ, ਜੇ ਸ਼ਾਇਦ ਉਮੀਦ ਕਰੋ ਵੀ ਪੁਲਿਸ ਉਹਨੂੰ ਰੋਕ ਦੇਵੇ, ਜੇ ਉਸ ਦਿਨ ਉਹ 31 ਤਰੀਕ ਨੂੰ ਪ੍ਰੋਟੈਸਟ ਹੁੰਦੀ ਆ, ਜਿੰਨੇ ਸਾਡੇ ਭੈਣ ਭਰਾ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਨੇ ਜਾਂ ਫਰੰਟ ਐਂਡ ਤੇ ਜੌਬਸ ਕਰਦੇ ਨੇ, ਚਾਹੇ ਉਹ ਕੋਈ ਵੇਟਰਸ ਦੀ ਆ ਜਾਂ ਪੀਜ਼ਾ ਡਿਲੀਵਰੀ ਦੀ, ਕੁਝ ਵੀ ਹੈਗਾ ਹਨਾ, ਕਸਟਮਰ ਫੇਸਿੰਗ ਜੌਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਤੁਸੀਂ ਪਲੀਜ਼ ਆਪਣੇ ਆਪ ਨੂੰ ਧਿਆਨ ਨਾਲ ਰੱਖੋ, because ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਵੀ ਬੰਦਾ, ਚਾਹੇ ਉਹ ਇੰਡੀਆ ਤੋਂ, ਚਾਹੇ ਉਹ ਪਾਕਿਸਤਾਨ ਤੋਂ, ਚਾਹੇ ਕਿਤੋਂ ਵੀ ਹੋਰ ਕੰਟਰੀ ਤੋਂ, ਚਾਈਨਾ ਤੋਂ ਆ, ਉਹ ਵਿਚਾਰਿਆਂ ਨੂੰ ਕੋਈ ਨਾ ਕੋਈ ਅਣਸੁਖਾਵੀ ਘਟਨਾ ਵਾਪਰੇ। ਸੋ ਇਸ ਲਈ ਬੀ ਕੇਅਰਫੁਲ ਤੇ ਤੁਸੀਂ ਜੇ ਰਾਤ ਨੂੰ ਲੇਟ ਸ਼ਿਫਟ ਫਿਨਿਸ਼ ਕਰਦੇ ਹੋ ਤਾਂ ਆਪਣਾ ਜਿਹੜਾ ਥੋੜਾ ਪ੍ਰੋਗਰਾਮ ਚੇਂਜ ਵੀ ਕਰ ਲਓ, because ਜੇ ਇੱਦਾਂ ਦੀ ਹੋਈ ਤੇ ਉਹੀ ਸੇਮ ਬੰਦਿਆਂ ਨੇ ਪ੍ਰੋਟੈਸਟਾਂ ਤੇ ਜਾਣ ਲਈ ਪਬਲਿਕ ਟਰਾਂਸਪੋਰਟ ਯੂਜ਼ ਕਰਨਾ, ਉਹੀ ਪਬਲਿਕ ਟਰਾਂਸਪੋਰਟ ਇੱਕ ਮਾਈਗ੍ਰੈਂਟ ਨੇ ਯੂਜ਼ ਕਰਨਾ ਆਪਣੀ ਵਿਚਾਰੀ ਦਿਹਾੜੀ ਤੇ ਜਾਣ ਲਈ, ਤੇ ਫਿਰ ਉਹ ਹੇਟ ਵਾਲਾ ਬੰਦਾ ਜਿਹੜਾ ਪ੍ਰੋਟੈਸਟ ਦੇ ਨਾਅਰੇ ਲਾ ਕੇ ਆ ਵੀ ਮਾਈਗ੍ਰੇਸ਼ਨ ਬੰਦ ਕਰੋ, ਜਦੋਂ ਨਾਲ ਦੀ ਸੀਟ ਤੇ ਬੈਠਾ ਕੋਈ ਮਾਈਗ੍ਰੈਂਟ ਦੇਖੇਗਾ ਤਾਂ ਉਦੋਂ ਉਹਦੇ ਪ੍ਰਤੀ ਉਹਦੇ ਦਿਲ 'ਚ ਕੋਈ ਚੰਗੀ ਭਾਵਨਾ ਤਾਂ ਹੋਏਗੀ ਨਹੀਂ।
ਨੰਬਰ 1, ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜੇ ਜਿਨ੍ਹਾਂ ਨੇ ਡਰਾਉਣਾ ਵਾ, ਅਸੀਂ ਉਹਨਾਂ ਦੀ ਖੁਆਇਸ਼ ਪੂਰੀ ਕਰ ਰਹੇ ਹਾਂ। ਸਾਨੂੰ ਡਰ ਦੀ ਕੋਈ ਲੋੜ ਨਹੀਂ। ਪੁਲਿਸ ਨੇ ਪੂਰਾ ਫੁੱਲ ਫੋਰਸ ਬਾਹਰ ਆਣ ਕੇ ਸੁਰੱਖਿਅਤ ਵੀ ਕਰਨੀ ਸਾਰਿਆਂ ਦੀ। ਸੋ ਇਹਨਾਂ ਨੂੰ ਜਿਹੜੇ ਫੈਕਟਸ ਆ, ਫੈਕਟਸ ਦਾ ਪਤਾ ਨਹੀਂ ਭਈ ਕਿਉਂ ਇਹ ਜਿਹੜੇ ਕਹਿ ਰਹੇ ਪਈ ਮਾਈਗ੍ਰੈਂਟ ਦੇ ਬਰਖਲਾਫ ਆ। ਕਈ ਗੋਰੇ ਕਹਿੰਦੇ not to worry, if everybody is welcome. ਕਈ ਇੰਡੀਜੀਨਸ ਕਹਿੰਦੇ what do you want to take back, you have taken the country from us, you should give it back to us. ਉਧਰੋਂ ਇੰਡੀਜੀਨਸ ਦਾ ਵੱਖਰੇ ਵੱਖਰੇ ਟਿਕਟੌਕ ਤੇ ਬਿਆਨ ਆ ਰਹੇ। ਸੋ ਇਸ ਵੇਲੇ it's very confusing, ਕੋਈ ਪਤਾ ਨਹੀਂ ਕੀ ਹੋਣਾ। ਸੋ ਕਈ ਪੰਜਾਬੀ ਟਿਕਟੌਕ ਇਹ ਵੀ ਕਹਿੰਦੇ we should take our flag, Australian flag and go there, show we Australian. ਕਈ ਦੋ ਚਾਰ ਹੋਰ ਵੀ ਕਹੀ ਜਾਂਦੇ ਨਾ ਡਰਿਓ ਡਰਿਓ, ਬਚ ਕੇ ਰਿਓ, ਆਹ ਹੋ ਜੂ, ਉਹ ਹੋ ਜੂ। ਉਹ ਸਾਰੇ ਵੱਖਰੇ ਵੱਖਰੇ ਸਿਗਨਲ ਤੇ ਮੈਸੇਜਸ ਆ ਰਹੇ ਆ ਵੀ ਕੋਈ ਪਤਾ ਨਹੀਂ who is actually organising, ਕਿਉਂਕਿ ਹਰ ਇੱਕ ਕੋਈ ਨਾ ਕੋਈ ਟਿਕਟੌਕ ਫੜ ਕੇ ਆਪਣੀ ਵੀਡੀਓ ਬਣਾ ਲੈਂਦਾ ਵਾ। ਜੇ ਸਾਨੂੰ ਰਾਈਟ ਆ ਨਾਰੇ ਲਾਉਣ ਲਈ, ਜੇ ਗੋਰੇ ਦਾ ਨਾਰੇ ਲਾਉਂਦੇ ਅਸੀਂ ਕਿਉਂ ਡਰਦੇ ਆ? ਉਹਨੇ ਨਾਰੇ ਲਾਉਣੇ, they cannot break the law, ਕਿ ਲਾਅ is law ਨਾ।
ਜਦੋਂ ਦਾ ਟਰੰਪ ਆਇਆ ਤਾਂ definitely we are entered into a very different kind of world, ਜਿਹਦੇ ਕਰਕੇ ਬਹੁਤ ਚੀਜ਼ਾਂ ਬੜੇ ਲੈਵਲ ਤੇ ਚੇਂਜ ਹੋ ਚੁੱਕੀਆਂ ਨੇ ਜੀ। ਪਰ we are lucky to be in this country, ਕਿਉਂਕਿ ਉਰੇ ਐਕਸਟ੍ਰੀਮਿਜ਼ਮ ਨੂੰ ਇਹ ਸਪੋਰਟ ਨਹੀਂ ਕਰਦੇ। ਮੇਰੇ ਖਿਆਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਮਾਰਚ ਮੈਨੂੰ ਲੱਗਦਾ ਨਹੀਂ ਇੰਨਾ ਸਕਸੈਸਫੁਲ ਹੋਊਗਾ। ਜੇ ਕੁਝ ਲੋਕ ਮਾਈਗ੍ਰੇਟ ਤੋਂ ਅਨਹੈਪੀ ਨੇ ਤਾਂ ਉਹਨਾਂ ਦਾ ਆਪਣਾ ਰਾਈਟ ਹੈ ਜੀ ਐਕਸਪ੍ਰੈਸ ਕਰਨ ਦਾ, ਸੋ they are expressing. ਦੇਖੋ ਜੀ, ਆਸਟ੍ਰੇਲੀਆ ਤਾਂ ਵੈਸੇ ਹੀ ਇੱਕ ਮਾਈਗ੍ਰੈਂਟ ਕੰਟਰੀ ਹੈ, ਤਾਂ ਇਹਦੇ ਜਿਹੜੇ Australia has been built by the migrants and different nationality different time ਤੇ ਆਈਆਂ ਨੇ ਤੇ ਉਹਨਾਂ ਨੇ ਆਸਟ੍ਰੇਲੀਆ ਦੇ ਕਲਚਰ ਨੂੰ ਬਹੁਤ ਜ਼ਿਆਦਾ ਇਫੈਕਟ ਕੀਤਾ ਬੜੇ ਡਿਫਰੈਂਟ ਐਂਗਲਸ ਦੇ ਉੱਤੋਂ। ਮੇਰੇ ਖਿਆਲ ਨਾਲ ਆਪਾਂ ਬੀਇੰਗ ਮਾਈਗ੍ਰੈਂਟ ਤਾਂ ਇਹੀ ਆ ਵੀ just being doing the right thing ਤੇ ਕੀਪ ਬਿਲਡਿੰਗ ਆਸਟ੍ਰੇਲੀਆ, ਕਿਉਂਕਿ ਲਾਸਟ ਇੱਕ ਇਲੈਕਸ਼ਨ ਦੇ ਵਿੱਚ ਮਾਈਗ੍ਰੈਂਟ ਇਸ਼ੂ ਨੂੰ ਪੋਲੀਟੀਸਾਈਜ਼ ਬਹੁਤ ਬਹੁਤ ਜ਼ਿਆਦਾ ਕੀਤਾ ਗਿਆ ਜੀ। ਹਾਊਸਿੰਗ ਕ੍ਰਾਈਸਿਸ ਨੂੰ ਜਿਹੜਾ ਇਹਨਾਂ ਨੇ ਇਮੀਗ੍ਰੇਸ਼ਨ ਦੇ ਨਾਲ ਜੋੜਤਾ, ਉਹ ਇੱਕ ਬਹੁਤ ਹੀ ਜ਼ਿਆਦਾ ਇੱਕ ਗਲਤ ਪ੍ਰੋਪੋਜੀਸ਼ਨ ਇੱਕ ਪੇਸ਼ ਕੀਤੀ ਗਈ ਆਸਟ੍ਰੇਲੀਆ ਦੇ ਲੋਕਾਂ ਨੂੰ, ਤੇ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਮਤਲਬ ਕਿ ਵੀ ਜਿਵੇਂ ਕਹਿ ਲਓ ਜਿਨ੍ਹਾਂ ਨੂੰ ਘਰ ਨਹੀਂ ਮਿਲਦੇ ਜਾਂ ਘਰਾਂ ਦੇ ਰੇਟ ਵੱਧ ਗਏ, definitely they take it personally ਕਿ ਵੀ ਸ਼ਾਇਦ ਇਮੀਗ੍ਰੈਂਟ ਕਰਕੇ।
ਆਸਟ੍ਰੇਲੀਅਨ ਲੋਕਾਂ ਦੇ ਇੱਕ ਸਮੂਹ ਨੇ 31 ਅਗਸਤ ਨੂੰ March for Australia ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਵੱਡੇ ਪੱਧਰ ਉੱਤੇ ਪ੍ਰਵਾਸ ਨੂੰ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਮਾਰਚ ਦੇ ਚਲਦੇ ਆਸਟ੍ਰੇਲੀਆ ਵਿੱਚ ਵਸਦੇ ਪ੍ਰਵਾਸੀਆਂ ਦੇ ਦਿਲਾਂ ਵਿੱਚ ਫਿਕਰ ਹੈ ਤੇ ਕਈ ਲੋਕ 31 ਅਗਸਤ ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਵੀ ਗੱਲ ਕਰ ਰਹੇ ਹਨ। ਕੀ 31 ਅਗਸਤ ਬਾਰੇ ਆਨਲਾਈਨ ਮਿਲ ਰਹੀ ਜਾਣਕਾਰੀ ਸਹੀ ਹੈ ਜਾਂ ਗਲਤ? ਆਓ ਇਸ ਬਾਰੇ ਜਾਣਦੇ ਹਾਂ। ਆਸਟ੍ਰੇਲੀਆ ਲੋਕਾਂ ਦੇ ਇੱਕ ਹਿੱਸੇ ਵਜੋਂ 31 ਅਗਸਤ ਨੂੰ ਮਾਸਿਕ ਪ੍ਰਵਾਸ ਦੇ ਵਿਰੋਧ ਵਿੱਚ March for Australia ਦਾ ਐਲਾਨ ਕਰਨ ਤੋਂ ਬਾਅਦ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਕਈ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹ ਸੁਰੱਖਿਆ ਚਿੰਤਾਵਾਂ ਕਾਰਨ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਬਚ ਰਹੇ ਹਨ। ਇਸ ਵਿਰੋਧ ਪ੍ਰਦਰਸ਼ਨ ਨੇ ਪ੍ਰਵਾਸੀਆਂ ਦੀ ਸੁਰੱਖਿਆ ਤੇ ਚਿੰਤਾਵਾਂ ਵਧਾ ਦਿੱਤੀਆਂ ਹਨ। ਭਾਈਚਾਰੇ ਦੇ ਲੀਡਰਾਂ ਨੇ ਵਧਦੀ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਦੇ ਵਿਚਕਾਰ ਸ਼ਾਂਤੀ ਦੀ ਅਪੀਲ ਕੀਤੀ ਹੈ। ਭਾਰਤ ਤੋਂ ਇੱਕ ਪ੍ਰਵਾਸੀ ਭਾਵੇਸ਼, ਜੋ ਕਿ ਮੈਲਬਨ ਦੇ ਵਿੱਚ ਊਬਰ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਦੱਸਿਆ ਹੈ ਕਿ ਵਿਰੋਧ ਪ੍ਰਦਰਸ਼ਨ ਕਾਰਨ ਉਸ ਦਾ ਕਾਰੋਬਾਰ ਖਤਮ ਹੋ ਸਕਦਾ ਹੈ। ਉਸਨੇ ਕਿਹਾ ਹੈ ਕਿ ਵੀਕਐਂਡ ਉਸ ਦੇ ਲਈ ਇੱਕ ਚੰਗਾ ਕਾਰੋਬਾਰੀ ਦਿਨ ਹੁੰਦਾ ਹੈ, ਹਾਲਾਂਕਿ ਆਉਣ ਵਾਲੇ ਵੀਕਐਂਡ ਤੇ ਉਹ ਕੰਮ ਨਹੀਂ ਕਰੇਗਾ। ਉਸਨੇ ਕਿਹਾ ਕਿ ਮੈਂ ਆਪਣੀ ਸੁਰੱਖਿਆ ਲਈ ਚਿੰਤਤ ਹਾਂ, ਮੈਂ ਲੋਕਾਂ ਤੋਂ ਕੋਈ ਵੀ ਟਿੱਪਣੀ ਨਹੀਂ ਸੁਣਨਾ ਚਾਹੁੰਦਾ। ਵਿਰੋਧ ਪ੍ਰਦਰਸ਼ਨ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਅਨਿਸ਼ਚਿਤਤਾ ਹੈ ਤੇ ਬਹੁਤ ਜ਼ਿਆਦਾ ਸਕੈਰੀ ਵੀ ਹੈ। ਇਸ ਤੇ ਮਾਨਵਤਾਵਾਦੀ ਅਤੇ ਟਰਬਨ ਫਾਰ ਆਸਟ੍ਰੇਲੀਆ ਦੇ ਸੰਸਥਾਪਕ ਅਮਰ ਸਿੰਘ ਨੇ ਕਿਹਾ ਹੈ ਕਿ ਵਿਰੋਧ ਪ੍ਰਦਰਸ਼ਨ ਗਲਤ ਜਾਣਕਾਰੀ ਵਾਲੀ ਜਗ੍ਹਾ ਤੇ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਪ੍ਰਵਾਸੀਆਂ ਦੁਆਰਾ ਬਣਾਇਆ ਗਿਆ ਹੈ ਅਤੇ ਇਹ ਸੋਚਣਾ ਵੀ ਹਾਸੋਹੀਣਾ ਹੈ ਕਿ ਆਸਟ੍ਰੇਲੀਆ ਉਹਨਾਂ ਤੋਂ ਬਿਨਾਂ ਕੰਮ ਕਰ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਸਾਡੇ ਆਸਟ੍ਰੇਲੀਆਈ ਬਹੁ ਸੱਭਿਆਚਾਰ ਸਮਾਜ ਤੇ ਇੱਕ ਹਮਲਾ ਹੈ। ਹਾਲਾਂਕਿ ਉਹਨਾਂ ਨੇ ਦੱਖਣੀ ਏਸ਼ੀਆਈ ਵਿਰਾਸਤ ਤੋਂ ਆਏ ਪ੍ਰਵਾਸੀਆਂ ਨੂੰ ਸਾਵਧਾਨ ਰਹਿਣ ਲਈ ਵੀ ਕਿਹਾ ਹੈ ਕਿ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਪ ਮਹਾਦੀਪ ਤੋਂ ਆਏ ਪ੍ਰਵਾਸੀ ਥੋੜ੍ਹੇ ਵੱਖਰੇ ਦਿਖਾਈ ਦਿੰਦੇ ਹਨ ਅਤੇ ਆਸਾਨੀ ਨਾਲ ਉਹਨਾਂ ਦਾ ਨਿਸ਼ਾਨਾ ਬਣ ਸਕਦੇ ਹਨ। ਉਹਨਾਂ ਨੇ ਕਿਹਾ ਹੈ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਵਿਰੋਧ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦੇ? ਸਿੱਖ ਇੰਟਰਫੇਥ ਕੌਂਸਲ ਤੋਂ ਜਸਵੀਰ ਸਿੰਘ ਸਰੋਪਾੜਾ ਨੇ ਭਾਈਚਾਰੇ ਦੇ ਮੈਂਬਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਹੈ, ਪਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ ਤੇ ਉਹ ਕਿਉਂ ਨਹੀਂ ਕਰ ਸਕਦੇ? ਆਸਟ੍ਰੇਲੀਆ ਵਿੱਚ ਹਰ ਕਿਸੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ। ਜਿੰਨਾ ਚਿਰ ਉਹ ਅਜਿਹਾ ਕਾਨੂੰਨੀ ਤੌਰ ਤੇ ਕਰ ਰਹੇ ਹਨ, ਸਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਕਈ ਤਰ੍ਹਾਂ ਦੇ ਨੈਰੇਟਿਵ ਨੇ ਜੋ ਭਾਈਚਾਰੇ ਵਿੱਚ ਭੰਬਲ ਭੂਸਾ ਪੈਦਾ ਕਰ ਰਹੇ ਹਨ, ਪਰ ਮੈਨੂੰ ਪੁਲਿਸ ਤੇ ਪੂਰਾ ਭਰੋਸਾ ਹੈ। ਮੈਨੂੰ ਇਹ ਵੀ ਲੱਗਦਾ ਹੈ ਕਿ ਇਹਨਾਂ ਵਿਰੋਧ ਪ੍ਰਦਰਸ਼ਨਾਂ ਲਈ ਬਹੁਤ ਜ਼ਿਆਦਾ ਸਮਰਥਨ ਵੀ ਨਹੀਂ ਪ੍ਰਾਪਤ ਹੋਵੇਗਾ, ਕਿਉਂਕਿ ਆਸਟ੍ਰੇਲੀਆ ਲੋਕਾਂ ਦੀ ਇੱਕ ਵੱਡੀ ਬਹੁਗਿਣਤੀ ਜਾਂ ਤਾਂ ਪ੍ਰਵਾਸੀ ਹਨ ਤੇ ਜਾਂ ਉਹ ਘੱਟੋ-ਘੱਟ ਇੱਕ ਮਾਤਾ-ਪਿਤਾ ਤੋਂ ਹਨ ਜੋ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਹਨ। ਪ੍ਰਵਾਸੀ ਵਕੀਲ ਅਜੇ ਬਾਂਸਲ ਦਾ ਮੰਨਣਾ ਹੈ ਕਿ ਆਸਟ੍ਰੇਲੀਆ ਲਈ ਮਾਰਚ ਵੱਧ ਰਹੀ ਪ੍ਰਵਾਸੀ ਵਿਰੋਧੀ ਭਾਵਨਾ ਦਾ ਹਿੱਸਾ ਹੈ, ਜੋ ਸਿਰਫ ਆਸਟ੍ਰੇਲੀਆ ਵਿੱਚ ਹੀ ਨਹੀਂ ਸਗੋਂ ਪੂਰੀ ਦੁਨੀਆ ਦੇ ਵਿੱਚ ਵੱਧ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਹੋਈਆਂ ਸੰਘੀ ਚੋਣਾਂ ਨੇ ਪ੍ਰਵਾਸ ਦਾ ਰਾਜਨੀਤੀਕਰਨ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਦਰਾਰਾਂ ਹੋਰ ਵੱਧ ਗਈਆਂ ਹਨ। ਹਾਲਾਂਕਿ ਉਹ ਅਜੇ ਵੀ ਦਾਅਵਾ ਕਰ ਰਹੇ ਹਨ ਕਿ ਆਸਟ੍ਰੇਲੀਆ ਇੱਕ ਸ਼ਾਂਤੀ ਪ੍ਰੇਮੀ ਦੇਸ਼ ਹੈ, ਜਿਸ ਵਿੱਚ ਕੱਟੜਤਾ ਲਈ ਕੋਈ ਥਾਂ ਨਹੀਂ ਹੈ। ਪਰ ਕੀ ਪ੍ਰਵਾਸੀਆਂ ਲਈ 31 ਅਗਸਤ ਨੂੰ ਘਰ ਤੋਂ ਬਾਹਰ ਨਿਕਲਣਾ ਸੱਚਮੁੱਚ ਸੁਰੱਖਿਅਤ ਹੈ? ਇਹ ਹੁਣ ਇੱਕ ਵੱਡਾ ਸਵਾਲ ਬਣ ਗਿਆ ਹੈ।
ਜਿਹੜੀ 31 ਤਰੀਕ ਦੀ ਰੈਲੀ ਹੈ ਜੀ, ਇਹ ਪ੍ਰੋਟੈਸਟ ਜਿਹੜੀ ਫਾਰ ਰਾਈਟ ਗਰੁੱਪਸ ਵੱਲੋਂ ਰੱਖੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਹੈ ਪਹਿਲੀ ਗੱਲ ਤਾਂ, ਕਿਉਂਕਿ ਜੇ ਤੁਸੀਂ ਕਹਿੰਦੇ ਆ ਵੀ ਆਸਟ੍ਰੇਲੀਆ ਵਰਗੀ ਕੰਟਰੀ ਜਾਂ ਕੋਈ ਵੀ ਵੈਸਟਰਨ ਕੰਟਰੀ ਮਾਈਗ੍ਰੇਸ਼ਨ ਤੋਂ ਬਿਨਾਂ ਚੱਲ ਜਾਂਦੀ ਤੇ ਉਹ ਇੱਕ ਹਾਸੋਹੀਣੀ ਗੱਲ ਆ। ਈਵਨ ਜੇ ਆਪਾਂ ਵਿਦਇਨ ਇੰਡੀਆ ਦੇਖਦੇ, ਸਾਡੇ ਬਹੁਤ ਮਾਈਗ੍ਰੇਸ਼ਨ ਆ ਫਰੋਮ ਡਿਫਰੈਂਟ ਸਟੇਟਸ ਹਨਾ, ਵੀ ਬੰਦੇ ਇੱਧਰ ਉੱਧਰ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹਦਾ ਜਿਹੜਾ ਇਫੈਕਟ ਹੈ ਇਹ ਇਕੱਲਾ ਸਿਰਫ ਭਾਰਤੀ ਭਾਈਚਾਰੇ ਤੇ ਨਹੀਂ, ਸਾਰੇ ਹੀ ਜਿਹੜੇ ਮਾਈਗ੍ਰੈਂਟ ਮੂਲ ਨਿਵਾਸੀ ਤੇ ਪਹੁੰਚੇ ਹੋਏ ਹੋਰ ਕੰਟਰੀਆਂ ਚੋਂ, ਉਹਨਾਂ ਤੇ ਵੀ ਪੈਣਾ ਹੈ। ਪਰ ਪਿਛਲੇ ਕੁਝ ਸਮੇਂ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਹੇਟ ਅਗੇਂਸਟ ਇੰਡੀਅਨ, ਜਿਹੜਾ ਇੰਡੀਅਨ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹ ਬਹੁਤ ਜ਼ਿਆਦਾ ਵਧਿਆ ਤੇ ਇਹੋ ਜਿਹੇ ਪ੍ਰੋਗਰਾਮਾਂ ਤੋਂ ਬਾਅਦ ਉਹ ਹੋਰ ਵੀ ਵਧੇਗਾ। ਦੇਖਿਆ ਜਾਵੇ ਤਾਂ ਵਿਜ਼ੀਬਲ ਮਾਈਨੋਰਿਟੀ ਤਾਂ ਅਸੀਂ ਆ, ਜਿਹੜੇ ਸਿੱਖ ਆ ਜਿਹੜੇ ਜਾਂ ਆਪਣੇ ਲਾ ਲਓ ਇੰਡੀਅਨ ਹੀ ਲਾ ਲਓ ਹਨਾ। ਸੋ ਇਸ ਕਰਕੇ ਇਹ ਚੀਜ਼ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ I think ਖਤਰਾ ਹੈ, ਬਹੁਤ ਸਾਰੇ ਬੰਦੇ ਅਨਈਜ਼ੀ ਫੀਲ ਕਰਦੇ ਨੇ। ਅਸੀਂ ਐਕਚੁਅਲੀ ਇੱਕ ਆਨਲਾਈਨ ਮੀਟਿੰਗ ਵੀ ਕਾਲ ਕਰ ਰਹੇ ਹਾਂ ਵੱਖਰੇ ਕਮਿਊਨਿਟੀ ਲੀਡਰਸ ਦੀ, ਤਾਂ ਕਿ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਡਿਸਕਸ਼ਨ ਕੀਤਾ ਜਾ ਸਕੇ, because ਇਹ ਕਾਫੀ ਕੰਸਰਨਿੰਗ ਹੈ ਜੀ। ਅੱਜ 2025 ਦੇ ਵਿੱਚ ਵੀ ਅਸੀਂ ਇਹੋ ਜਿਹੀਆਂ ਘਟਨਾਵਾਂ ਦਾ ਸਾਹਮਣਾ ਕਰ ਰਹੇ ਹਾਂ। ਮਤਲਬ ਇਹ ਵੀ ਜਿਹੜੀ ਸਾਡੀ ਮਲਟੀਕਲਚਰ ਪਾਲਿਸੀ ਨੇ ਜਾਂ ਹੋਰ ਸਾਡੇ ਦਾਇਰੇ ਨੇ, ਉਹ ਕੰਮ ਨਹੀਂ ਕਰ ਰਹੇ ਸਹੀ। ਕਈ ਮਿਨਿਸਟਰਾਂ ਦੇ ਪੋਸਟ ਦੇਖ ਰਹੇ ਜਿਹੜੇ ਦੱਸ ਰਹੇ ਵੀ 1500 ਬੰਦਾ ਰੋਜ਼ ਆਸਟ੍ਰੇਲੀਆ 'ਚ ਆਉਂਦਾ, ਤੇ ਇਹਨਾਂ ਨੂੰ ਪੁੱਛਿਆ ਜਾਵੇ ਵੀ 1500 ਬੰਦਾ ਵੱਧ ਰਿਹਾ, ਉਹ ਆਪਣੀ ਐਲੀਜੀਬਿਲਟੀ ਨਾਲ ਆ ਰਹੇ ਨੇ। ਇਹ ਥੋੜ੍ਹਾ ਵੀ ਅੱਜ ਜੇ ਤੁਸੀਂ ਜੇ ਆਸਟ੍ਰੇਲੀਆ ਮੂਵ ਹੋਣਾ ਚਾਹੁੰਦੇ ਆ, ਤੁਸੀਂ ਸ਼ਾਮ ਨੂੰ ਬੈਗ ਚੱਕੋਗੇ ਤੇ ਆ ਜਾਓਗੇ। ਉਹਦੇ ਪਿੱਛੇ ਮਹੀਨਿਆਂ ਬੱਧੀ ਇੱਕ ਜਿਹੜਾ ਹੈਗਾ ਨਾ ਪ੍ਰੋਸੈਸ ਹੁੰਦਾ ਐਲੀਜੀਬਿਲਟੀ ਦਾ, ਉਹ ਦਾਇਰਾ ਜਦੋਂ ਪੂਰਾ ਹੁੰਦਾ ਫੇਰ ਉਹ ਵੀਜ਼ੇ ਲੱਗਦੇ। ਸੋ ਇਹ ਜਿਹੜੇ ਪ੍ਰੋਸੈਸ ਜੇ ਅੱਜ ਬੰਦੇ ਆ ਰਹੇ ਨੇ, ਉਹਨਾਂ ਦਾ ਕਈ ਸਾਲ ਪਹਿਲਾਂ ਪ੍ਰੋਸੈਸ ਸ਼ੁਰੂ ਹੋਇਆ ਹੋਣਾ। ਤੇ I think ਇਹ ਬਹੁਤ ਹੀ ਇੱਕ ਤੰਗ ਸੋਚ ਦੇ ਬੰਦੇ ਨੇ ਜਿਹੜੇ ਇਹ ਕਰ ਰਹੇ ਨੇ। ਪਰ ਓਵਰਆਲ ਜੇ ਆਪਾਂ ਦੇਖੀਏ, ਜਿਹੜਾ ਰਾਈਟ ਵਿੰਗ ਅਪਰੋਚ ਆ ਜਾਂ ਜਿਹੜਾ ਰਾਈਟ ਵਿੰਗ ਥਿੰਕਿੰਗ ਆ, ਉਹ ਵਧ ਹੀ ਰਹੀ ਆ। ਤੇ ਪਿਛਲੀ ਇਲੈਕਸ਼ਨ ਨੂੰ ਮੈਂ ਇਹਦਾ ਬਹੁਤ ਸਾਰਾ ਥਿੰਕ ਰੀਜ਼ਨ ਮੰਨਾਂਗਾ, ਕਿਉਂਕਿ ਉਦੋਂ ਇਹ ਕਲੀਅਰਲੀ ਮਾਈਗ੍ਰੈਂਟ ਬੈਸ਼ਿੰਗ ਜਿਹੜੀ ਹੈਗੀ ਨਾ ਮੀਡੀਆ ਦੇ ਥਰੂ ਜਾਂ ਪਾਲਿਸੀ ਦੇ ਥਰੂ ਉਹ ਦਿਖਾਈ ਜਾ ਰਹੀ ਸੀ ਵੀ ਜੇ ਘਰਾਂ ਦੀ ਪ੍ਰੋਬਲਮ ਆ ਤਾਂ ਮਾਈਗ੍ਰੈਂਟਸ ਦੀ ਇਸ਼ੂ ਆ, ਜੇ ਕਾਸਟ ਆਫ ਲਿਵਿੰਗ ਵਧ ਰਹੀ ਤਾਂ ਮਾਈਗ੍ਰੈਂਟਸ ਦੀ ਪ੍ਰੋਬਲਮ ਆ। ਜਦੋਂ ਕਿ ਜੇ ਆਪਾਂ ਕੋਵਿਡ ਵੇਲੇ ਦੇਖੀਏ, ਜਦੋਂ ਮਾਈਗ੍ਰੇਸ਼ਨ ਬਿਲਕੁਲ ਡੈਡ ਸੀ, ਉਸ ਵੇਲੇ ਕਾਸਟ ਆਫ ਲਿਵਿੰਗ ਜ਼ਿਆਦਾ ਵਧੀਆ, ਉਸ ਵੇਲੇ ਘਰਾਂ ਦੇ ਪ੍ਰਾਈਸ ਡਿੱਗੇ ਨੇ, ਕੋਈ ਲੋਕਾਂ ਕੋਲ ਰੈਂਟ ਕਰਨ ਨੂੰ ਕੁਛ ਹੈ ਨਹੀਂ ਸੀਗਾ, ਬਹੁਤ ਸਾਰੇ ਲੋਕਾਂ ਦੀ ਪ੍ਰਾਪਰਟੀ ਖਾਲੀ ਹੋ ਗਈਆਂ। ਸੋ ਇਹ ਦੇਖੋ ਜੀ, ਆਸਟ੍ਰੇਲੀਆ ਵਰਗੇ ਦੇਸ਼ 'ਚ ਰਹਿ ਕੇ ਅਸੀਂ ਆਪਣੇ ਹਸਬੈਂਡ ਵਾਈਫ ਨੂੰ ਜਾਂ ਕਿਸੇ ਯਾਰ ਦੋਸਤ ਨੂੰ ਕਹਿ ਰਹੇ ਵੀ ਤੂੰ ਫਲਾਣੇ ਦਿਨ ਬਾਹਰ ਨਾ ਜਾਈਂ। ਤੇ ਸੋਸ਼ਲ ਮੀਡੀਆ ਤੇ ਬਹੁਤ ਇੱਦਾਂ ਦੇ ਇਸ਼ੂਜ਼ ਚੱਲ ਰਹੇ ਨੇ, ਜਦੋਂ ਲੋਕਾਂ ਨੇ ਬਹੁਤ ਸਾਰੇ ਇਨਫਲੂਐਂਸਰਸ ਨੇ ਵੀਡੀਓਜ਼ ਪਾਈਆਂ ਨੇ ਵੀ ਤੁਸੀਂ ਬਾਹਰ ਨਾ ਜਾਓ ਉਸ ਦਿਨ। I think quite ਕੰਸਰਨਿੰਗ ਹੈ ਜੀ, ਕਿਉਂਕਿ ਜੇ ਵਾਇਲੈਂਸ ਹੁੰਦੀ ਆ ਤੇ ਉਹ ਕਿਸੇ ਬੰਦੇ ਖਿਲਾਫ ਵੀ ਹੋ ਸਕਦੀ। ਮੈਂ ਤਾਂ ਇਹੀ ਸੁਨੇਹਾ ਦੇਵਾਂਗਾ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਜਿਹੜਾ ਦੇਸ਼ ਹੈ ਇਹਨੂੰ, ਆਸਟ੍ਰੇਲੀਆ ਹੁਣ ਸਾਡਾ ਘਰ ਇਹੀ ਹੈ, ਚਾਹੇ ਅਸੀਂ ਕਿਤੋਂ ਵੀ ਆਏ ਹੋਏ ਦੁਨੀਆ ਭਰ ਦੇ ਖੂੰਜੇ ਤੋਂ, ਇਹਨੂੰ ਸੁਖਾਵਾ ਬਣਾਈਏ ਤੇ ਇਹਨੂੰ ਵਧੀਆ ਤਰੱਕੀ ਦਵਾਈਏ ਤੇ ਨਾਲ ਨਾਲ ਆਪਣੀ ਜਿਹੜੀ ਕਮਿਊਨਿਟੀ ਉਹਦੇ ਵਿੱਚ ਵਿਚਰੀਏ ਤੇ I think ਪ੍ਰੇਮ ਤੇ ਸਦਭਾਵਨਾ ਨਾਲ ਰਹੀਏ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਅਗਾਹ ਕਰਾਂਗਾ ਵੀ ਜੇ ਇੱਦਾਂ ਦੀਆਂ ਪ੍ਰੋਟੈਸਟਾਂ ਹੁੰਦੀਆਂ, ਜੇ ਸ਼ਾਇਦ ਉਮੀਦ ਕਰੋ ਵੀ ਪੁਲਿਸ ਉਹਨੂੰ ਰੋਕ ਦੇਵੇ, ਜੇ ਉਸ ਦਿਨ ਉਹ 31 ਤਰੀਕ ਨੂੰ ਪ੍ਰੋਟੈਸਟ ਹੁੰਦੀ ਆ, ਜਿੰਨੇ ਸਾਡੇ ਭੈਣ ਭਰਾ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਨੇ ਜਾਂ ਫਰੰਟ ਐਂਡ ਤੇ ਜੌਬਸ ਕਰਦੇ ਨੇ, ਚਾਹੇ ਉਹ ਕੋਈ ਵੇਟਰਸ ਦੀ ਆ ਜਾਂ ਪੀਜ਼ਾ ਡਿਲੀਵਰੀ ਦੀ, ਕੁਝ ਵੀ ਹੈਗਾ ਹਨਾ, ਕਸਟਮਰ ਫੇਸਿੰਗ ਜੌਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਤੁਸੀਂ ਪਲੀਜ਼ ਆਪਣੇ ਆਪ ਨੂੰ ਧਿਆਨ ਨਾਲ ਰੱਖੋ, because ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਵੀ ਬੰਦਾ, ਚਾਹੇ ਉਹ ਇੰਡੀਆ ਤੋਂ, ਚਾਹੇ ਉਹ ਪਾਕਿਸਤਾਨ ਤੋਂ, ਚਾਹੇ ਕਿਤੋਂ ਵੀ ਹੋਰ ਕੰਟਰੀ ਤੋਂ, ਚਾਈਨਾ ਤੋਂ ਆ, ਉਹ ਵਿਚਾਰਿਆਂ ਨੂੰ ਕੋਈ ਨਾ ਕੋਈ ਅਣਸੁਖਾਵੀ ਘਟਨਾ ਵਾਪਰੇ। ਸੋ ਇਸ ਲਈ ਬੀ ਕੇਅਰਫੁਲ ਤੇ ਤੁਸੀਂ ਜੇ ਰਾਤ ਨੂੰ ਲੇਟ ਸ਼ਿਫਟ ਫਿਨਿਸ਼ ਕਰਦੇ ਤਾਂ ਆਪਣਾ ਜਿਹੜਾ ਥੋੜਾ ਪ੍ਰੋਗਰਾਮ ਚੇਂਜ ਵੀ ਕਰ ਲਓ, because ਜੇ ਇੱਦਾਂ ਦੀ ਹੋਈ ਤੇ ਉਹੀ ਸੇਮ ਬੰਦਿਆਂ ਨੇ ਪ੍ਰੋਟੈਸਟਾਂ ਤੇ ਜਾਣ ਲਈ ਪਬਲਿਕ ਟਰਾਂਸਪੋਰਟ ਯੂਜ਼ ਕਰਨਾ, ਉਹੀ ਪਬਲਿਕ ਟਰਾਂਸਪੋਰਟ ਇੱਕ ਮਾਈਗ੍ਰੈਂਟ ਨੇ ਯੂਜ਼ ਕਰਨਾ ਆਪਣੀ ਵਿਚਾਰੀ ਦਿਹਾੜੀ ਤੇ ਜਾਣ ਲਈ, ਤੇ ਫਿਰ ਉਹ ਹੇਟ ਵਾਲਾ ਬੰਦਾ ਜਿਹੜਾ ਪ੍ਰੋਟੈਸਟ ਦੇ ਨਾਅਰੇ ਲਾ ਕੇ ਆ ਵੀ ਮਾਈਗ੍ਰੇਸ਼ਨ ਬੰਦ ਕਰੋ, ਜਦੋਂ ਨਾਲ ਦੀ ਸੀਟ ਤੇ ਬੈਠਾ ਕੋਈ ਮਾਈਗ੍ਰੈਂਟ ਦੇਖੇ ਤਾਂ ਉਦੋਂ ਉਹਦੇ ਪ੍ਰਤੀ ਉਹਦੇ ਦਿਲ 'ਚ ਕੋਈ ਚੰਗੀ ਭਾਵਨਾ ਤਾਂ ਹੋਏਗੀ ਨਹੀਂ।
ਨੰਬਰ 1, ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਜੇ ਜਿਨ੍ਹਾਂ ਨੇ ਡਰਾਉਣਾ ਵਾ, ਅਸੀਂ ਉਹਨਾਂ ਦੀ ਖੁਆਇਸ਼ ਪੂਰੀ ਕਰ ਰਹੇ ਹਾਂ। ਸਾਨੂੰ ਡਰ ਦੀ ਕੋਈ ਲੋੜ ਨਹੀਂ। ਪੁਲਿਸ ਨੇ ਪੂਰਾ ਫੁੱਲ ਫੋਰਸ ਬਾਹਰ ਆਣ ਕੇ ਸੁਰੱਖਿਅਤ ਵੀ ਕਰਨੀ ਸਾਰਿਆਂ ਦੀ। ਸੋ ਇਹਨਾਂ ਨੂੰ ਜਿਹੜੇ ਫੈਕਟਸ ਆ, ਫੈਕਟਸ ਦਾ ਪਤਾ ਨਹੀਂ ਭਈ ਕਿਉਂ ਇਹ ਜਿਹੜੇ ਕਹਿ ਰਹੇ ਪਈ ਮਾਈਗ੍ਰੈਂਟ ਦੇ ਬਰਖਲਾਫ ਆ। ਕਈ ਗੋਰੇ ਕਹਿੰਦੇ not to worry, if everybody is welcome. ਕਈ ਇੰਡੀਜੀਨਸ ਕਹਿੰਦੇ what do you want to take back, you have taken the country from us, you should give it back to us. ਉਧਰੋਂ ਇੰਡੀਜੀਨਸ ਦਾ ਵੱਖਰੇ ਵੱਖਰੇ ਟਿਕਟੌਕ ਤੇ ਬਿਆਨ ਆ ਰਹੇ। ਸੋ ਇਸ ਵੇਲੇ it's very confusing, ਕੋਈ ਪਤਾ ਨਹੀਂ ਕੀ ਹੋਣਾ। ਸੋ ਕਈ ਪੰਜਾਬੀ ਟਿਕਟੌਕ ਇਹ ਵੀ ਕਹਿੰਦੇ we should take our flag, Australian flag and go there, show we Australian. ਕਈ ਦੋ ਚਾਰ ਹੋਰ ਵੀ ਕਹੀ ਜਾਂਦੇ ਨਾ ਡਰਿਓ ਡਰਿਓ, ਬਚ ਕੇ ਰਿਓ, ਆਹ ਹੋ ਜੂ, ਉਹ ਹੋ ਜੂ। ਉਹ ਸਾਰੇ ਵੱਖਰੇ ਵੱਖਰੇ ਸਿਗਨਲ ਤੇ ਮੈਸੇਜਸ ਆ ਰਹੇ ਆ ਵੀ ਕੋਈ ਪਤਾ ਨਹੀਂ who is actually organising, ਕਿਉਂਕਿ ਹਰ ਇੱਕ ਕੋਈ ਨਾ ਕੋਈ ਟਿਕਟੌਕ ਫੜ ਕੇ ਆਪਣੀ ਵੀਡੀਓ ਬਣਾ ਲੈਂਦਾ ਵਾ। ਜੇ ਸਾਨੂੰ ਰਾਈਟ ਆ ਨਾਰੇ ਲਾਉਣ ਲਈ, ਜੇ ਗੋਰੇ ਨਾਰੇ ਲਾਉਂਦੇ ਅਸੀਂ ਕਿਉਂ ਡਰਦੇ ਆ? ਉਹਨੇ ਨਾਰੇ ਲਾਉਣੇ, they cannot break the law, ਕਿ ਲਾਅ is law ਨਾ।
ਜਦੋਂ ਦਾ ਟਰੰਪ ਆਇਆ ਤਾਂ definitely we are entered into a very different kind of world, ਜਿਹਦੇ ਕਰਕੇ ਬਹੁਤ ਚੀਜ਼ਾਂ ਬੜੇ ਲੈਵਲ ਤੇ ਚੇਂਜ ਹੋ ਚੁੱਕੀਆਂ ਨੇ ਜੀ। ਪਰ we are lucky to be in this country, ਕਿਉਂਕਿ ਉਰੇ ਐਕਸਟ੍ਰੀਮਿਜ਼ਮ ਨੂੰ ਇਹ ਸਪੋਰਟ ਨਹੀਂ ਕਰਦੇ। ਮੇਰੇ ਖਿਆਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਮਾਰਚ ਮੈਨੂੰ ਲੱਗਦਾ ਨਹੀਂ ਇੰਨਾ ਸਕਸੈਸਫੁਲ ਹੋਊਗਾ। ਜੇ ਕੁਝ ਲੋਕ ਮਾਈਗ੍ਰੇਟ ਤੋਂ ਅਨਹੈਪੀ ਨੇ ਤਾਂ ਉਹਨਾਂ ਦਾ ਆਪਣਾ ਰਾਈਟ ਹੈ ਜੀ ਐਕਸਪ੍ਰੈਸ ਕਰਨ ਦਾ, ਸੋ they are expressing. ਦੇਖੋ ਜੀ, ਆਸਟ੍ਰੇਲੀਆ ਤਾਂ ਵੈਸੇ ਹੀ ਇੱਕ ਮਾਈਗ੍ਰੈਂਟ ਕੰਟਰੀ ਹੈ, ਤਾਂ ਇਹਦੇ ਵਿੱਚ Australia has been built by the migrants and different nationality different time ਤੇ ਆਈਆਂ ਨੇ ਤੇ ਉਹਨਾਂ ਨੇ ਆਸਟ੍ਰੇਲੀਆ ਦੇ ਕਲਚਰ ਨੂੰ ਬਹੁਤ ਜ਼ਿਆਦਾ ਇਫੈਕਟ ਕੀਤਾ ਬੜੇ ਡਿਫਰੈਂਟ ਐਂਗਲਸ ਦੇ ਉੱਤੋਂ। ਮੇਰੇ ਖਿਆਲ ਨਾਲ ਆਪਾਂ ਬੀਇੰਗ ਮਾਈਗ੍ਰੈਂਟ ਤਾਂ ਇਹੀ ਆ ਵੀ just being doing the right thing ਤੇ ਕੀਪ ਬਿਲਡਿੰਗ ਆਸਟ੍ਰੇਲੀਆ, ਕਿਉਂਕਿ ਲਾਸਟ ਇੱਕ ਇਲੈਕਸ਼ਨ ਦੇ ਵਿੱਚ ਮਾਈਗ੍ਰੈਂਟ ਇਸ਼ੂ ਨੂੰ ਪੋਲੀਟੀਸਾਈਜ਼ ਬਹੁਤ ਬਹੁਤ ਜ਼ਿਆਦਾ ਕੀਤਾ ਗਿਆ ਜੀ। ਹਾਊਸਿੰਗ ਕ੍ਰਾਈਸਿਸ ਨੂੰ ਜਿਹੜਾ ਇਹਨਾਂ ਨੇ ਇਮੀਗ੍ਰੇਸ਼ਨ ਦੇ ਨਾਲ ਜੋੜਤਾ, ਉਹ ਇੱਕ ਬਹੁਤ ਹੀ ਜ਼ਿਆਦਾ ਇੱਕ ਗਲਤ ਪ੍ਰੋਪੋਜੀਸ਼ਨ ਇੱਕ ਪੇਸ਼ ਕੀਤੀ ਗਈ ਆਸਟ੍ਰੇਲੀਆ ਦੇ ਲੋਕਾਂ ਨੂੰ, ਤੇ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਮਤਲਬ ਕਿ ਵੀ ਜਿਵੇਂ ਕਹਿ ਲਓ ਜਿਨ੍ਹਾਂ ਨੂੰ ਘਰ ਨਹੀਂ ਮਿਲਦੇ ਜਾਂ ਘਰਾਂ ਦੇ ਰੇਟ ਵੱਧ ਗਏ, definitely they take it personally ਕਿ ਵੀ।